ਤੁਸੀਂ ਸਰਪੰਚੀ ਵੀ ਕੀਤੀ ਹੈ?
ਹਾਂਜੀ ਬਾਈ।
ਤੇ ਇਹ ਤੁਸੀਂ ਘੋੜਿਆਂ ਦੇ ਬਈ ਕਿਹੜੇ ਸੰਨ ਦੇ ਵਿੱਚ ਸਾਂਭਦੇ ਸੀਗੇ ਵੀ ਇੱਕ ਬੰਦੇ ਬੁੰਦੇ ਰੱਖੇ ਵੀ ਸੀਗੇ ਨਾਲ?
ਬਹੁਤ ਕੀਤਾ ਰਾਮ ਦਾ ਮੁੰਡਾ।
ਜੀ।
ਉਹ ਫਸਿਆ ਬੈਠਾ ਕਿਸੇ ਕੰਮ ਦੇ ਚੱਕਰ ਦੇ ਵਿੱਚ, ਪਰਚਾ ਹੋ ਗਿਆ ਉਹਦੇ ਉੱਤੇ। ਹੁਣ ਪਤਾ ਨਹੀਂ ਬਾਈ ਲੋਕ ਕਿਵੇਂ ਕਹਿੰਦੇ ਵਿੱਚ ਤਾਂ ਬਾਈ ਕਿਲੋ ਦਾਣਾ ਪਾਉਣੇ ਘੋੜੇ ਨੂੰ, ਸਾਡੇ ਤਾਂ ਬਾਈ ਕਿਲੋ ਕਿਲੋ ਦਾਣਾ ਕੋਈ ਰਾਜੀ ਹੁੰਦੇ ਨਹੀਂ ਯਾਰ।
ਬਈ ਹੁਣ ਤੁਸੀਂ ਕਹੋਗੇ ਵੀ ਕਿਤੇ ਘੋੜਿਆਂ ਵਾਲੇ ਜਾਣ ਕੇ ਬੰਦੇ ਇਕੱਠੇ ਕਰ ਲੈਂਦੇ ਆ।
ਤੇ 4500 ਰੁਪਏ ਬਾਈ ਇੱਕ ਘੋੜੇ ਦਾ ਖਰਚਾ ਆਉਂਦਾ ਮਹੀਨੇ ਦਾ।
ਮਹੀਨੇ ਦਾ।
ਆ ਉਹ ਘੋੜਾ ਦੋਸਤੋ ਜਿਹਨੇ ਪਿੰਡ ਭਾਗੀ ਵਾਂਦਰ ਵਾਲੇ ਸਰਪੰਚ ਦੀ ਕਿਸਮਤ ਬਦਲਤੀ। ਅਸਲ ਵਿੱਚ ਇਹ ਪਹਿਲਾ ਘੋੜਾ ਸੀਗਾ ਬਾਈ ਦੇ ਫਾਰਮ ਦਾ, ਜਿੱਥੋਂ ਬਾਈ ਨੇ ਸ਼ੁਰੂਆਤ ਕੀਤੀ ਸੀਗੀ। ਜਾਣੀ ਕਿ ਇਹ ਬਾਈ ਦੇ ਫਾਰਮ ਦਾ ਨੰਬਰਦਾਰ ਹੈ, ਇੱਥੋਂ ਸ਼ੁਰੂਆਤ ਹੋਈ ਆ। ਜਾਣੀ ਕਿ ਇਹ ਯੋਧੇ ਘੋੜੇ ਨੇ ਬਾਈ ਦੇ ਫਾਰਮ ਦਾ ਮੁੱਢ ਬੰਨ੍ਹਿਆ। ਤੇ ਯੋਧੇ ਘੋੜੇ ਦਾ ਪਿਓ ਦੋਸਤੋ ਅਨੰਤ ਆ ਤੇ ਦਾਦਾ ਰਾਜ ਪ੍ਰਹਲਾਦ ਆ ਤੇ ਮਾਂ ਇਹਦੀ ਨੀਲੀ ਘੋੜੀ ਆ, ਜਿਹੜੀ ਵਿਕਰਾਂਤ ਸ਼ਰਮੇ ਕੋਲੇ ਆ ਘੋੜੀ। ਤੇ ਕੱਦ ਘੋੜੇ ਦਾ 67 ਇੰਚ ਆ, ਉਮਰ 4 ਸਾਲ 7 ਮਹੀਨੇ ਦੱਸੀ ਆ ਬਾਈ ਨੇ ਸਾਨੂੰ। ਤੇ ਸਟੱਡ ਸਰਵਿਸ ਚਾਲੂ ਆ ਦੋਸਤੋ। ਫੀਸ ਇਹਦੀ 25,000 ਰੱਖੀ ਆ ਬਾਈ ਨੇ। ਤੇ ਕੰਨਾਂ ਦਾ ਬਹੁਤ ਸ਼ੌਕੀਨ ਆ ਘੋੜਾ, ਯਾਨੀ ਕਿ ਹੱਡਾਂ ਪੈਰਾਂ ਦਾ ਬਹੁਤ ਮਜ਼ਬੂਤ ਆ, ਕੰਨਾਂ ਦਾ ਵੀ ਬਹੁਤ ਸੋਹਣਾ ਘੋੜਾ ਯਾਰ। ਤੇ ਬਾਕੀ ਤੁਸੀਂ ਨਾ ਆਹ ਚਾਲ ਦੇਖੋ ਘੋੜੇ ਦੀ ਯਾਰ, ਬੜਾ ਸੋਹਣਾ ਚੱਲਦਾ। ਤੇ ਦੋਸਤੋ ਪਿਛਲਾ ਇੱਕ ਪੈਰ ਚਿੱਟਾ ਘੋੜੇ ਦਾ, ਚਾਰ ਘੋੜੇ ਦੇ ਰਿਜ਼ਲਟ ਆ ਚੁੱਕੇ ਆ, ਬੜੇ ਸੋਹਣੇ ਰਿਜ਼ਲਟ ਪੈਦਾ ਕੀਤੇ ਆ, ਯਾਨੀ ਕਿ ਕੱਟ ਕੰਡੀਸ਼ਨ ਦੇ ਬੱਚੇ ਪੈਦਾ ਕਰੇ ਆ, ਜਿਹਦੇ ਵਿੱਚ ਤਿੰਨ ਵਛੇਰੇ ਆ ਤੇ ਇੱਕ ਵਛੇਰੀ ਆਈ ਆ ਦੋਸਤੋ ਰਿਜ਼ਲਟਾਂ ਦੇ ਵਿੱਚ। ਤੇ ਘੋੜੇ ਦੀ ਸਟੱਡ ਸਰਵਿਸ ਸਰਪੰਚ ਸਾਹਿਬ ਸਾਨੂੰ ਕਹਿੰਦੇ ਹਜੇ ਸਾਲ ਕੁ ਹੋਇਆ ਸ਼ੁਰੂ ਕੀਤੀ ਨੂੰ, ਤੇ ਚਾਰ ਪੰਜ ਇਹਦੇ ਰਿਜ਼ਲਟ ਵੀ ਆ ਚੁੱਕੇ ਆ ਤੇ ਕੁਛ ਕੁ ਘੋੜੀਆਂ ਸਰਪੰਚ ਸਾਹਿਬ ਸਾਨੂੰ ਕਹਿੰਦੇ ਗੱਭਣ ਵੀ ਆ। ਤੇ ਡਾਕਟਰੀ ਸਹੂਲਤ ਵੀ ਸਰਪੰਚ ਸਾਹਿਬ ਕੋਲੇ ਪੂਰੀ ਆ। ਤੇ ਜੇ ਕਿਸੇ ਮਿੱਤਰ ਨੂੰ ਇਹੋ ਜਿਹੇ ਬੱਚੇ ਚਾਹੀਦੇ ਹੋਣ ਤਾਂ ਤੁਸੀਂ ਬਾਈ ਦੇ ਹੇਠਾਂ ਦਿੱਤੇ ਨੰਬਰ ਤੇ ਸੰਪਰਕ ਕਰ ਲਿਓ। ਤੇ ਬਾਈ ਦਾ ਨਾਮ ਰਾਜੂ ਸਰਪੰਚ ਆ, ਪਿੰਡ ਭਾਗੀ ਵਾਂਦਰ ਆ, ਜ਼ਿਲ੍ਹਾ ਇਹਨੂੰ ਬਠਿੰਡਾ ਲੱਗਦਾ ਦੋਸਤੋ। ਇੱਕ ਆ ਯਾਰ ਅਬਲਕ ਵਛੇਰਾ ਚੈੱਕ ਕਰੋ ਤੁਸੀਂ, ਇਹ ਸਰਪੰਚ ਸਾਹਿਬ ਦਾ ਬੜਾ ਪਿਆਰਾ ਵਛੇਰਾ ਯਾਰ। ਨਾਮ ਸਰਪੰਚ ਨੇ ਸਹਿਬਾਜ ਰੱਖਿਆ ਤੇ ਰਤਨਾਕਰ ਲਾਈਨ ਦਾ ਵਛੇਰਾ ਦੋਸਤੋ ਇਹ। ਤੇ ਕੰਨ ਇਹਦੇ ਕੁੰਡੀ ਵਾਲੇ ਆ, ਯਾਨੀ ਕਿ ਨਿੱਕੇ ਜਿਹੇ ਕੰਨਾਂ ਦਾ ਵਛੇਰਾ, ਨਿੱਕੇ ਨਿੱਕੇ ਕੁੰਡੀ ਵਾਲੇ ਕੰਨ ਆ, ਪਤਲੀ ਲੰਮੀ ਗਰਦਨ ਆ। ਤੇ ਗਰਦਨ ਤੁਸੀਂ ਦੇਖੀ ਜਾਂਦੇ ਹੋ, ਬੜੀ ਸੋਹਣੀ ਗਰਦਨ ਆ ਯਾਰ। ਤੇ ਮਾਂ ਇਹਦੀ ਰਾਜਹੰਸ ਘੋੜੇ ਦੀ ਡਾਇਰੈਕਟ ਬੱਚੀ ਆ। ਤੇ ਜੇ ਮਾਂ ਦੀ ਹਾਈਟ ਦੇਖੀਏ ਤਾਂ ਦੋਸਤੋ 63 ਇੰਚ ਆ ਉਹਦੀ, ਤੇ ਉਮਰ ਹਜੇ ਵਛੇਰੇ ਦੀ 7 ਕੁ ਮਹੀਨੇ ਆ, ਯਾਨੀ ਕਿ 7 ਕੁ ਮਹੀਨਿਆਂ ਦੇ ਵਿੱਚ ਤੁਸੀਂ ਵਛੇਰਾ ਦੇਖੋ, ਬੜਾ ਸੋਹਣਾ ਰੰਗ ਰੂਪ ਦਾ ਤੇ ਬਾਡੀ ਸਟਰਕਚਰ ਵਾਲੇ ਪਾਸਿਓਂ ਵੀ ਬਹੁਤ ਸੁਨੱਖਾ ਯਾਰ, ਯਾਨੀ ਕਿ ਹੈਵੀ ਬਾਡੀ ਸਟਰਕਚਰ ਦਾ, ਹੱਡਾਂ ਪੈਰਾਂ ਦਾ ਬੜਾ ਮਜ਼ਬੂਤ ਬਣੂ ਘੋੜਾ ਆਉਣ ਵਾਲੇ ਸਮੇਂ ਵਿੱਚ। ਤੇ ਸਰਪੰਚ ਸਾਹਿਬ ਨੇ ਇਹਨੂੰ ਰੱਖਿਆ ਬੜੇ ਪ੍ਰੇਮ ਨਾਲ ਯਾਰ, ਯਾਨੀ ਕਿ ਹੋਰ ਵੀ ਕਈ ਵਛੇਰੇ ਸਰਪੰਚ ਦੇ ਫਾਰਮ ਤੇ ਖੜੇ ਆ, ਪਰ ਇਹ ਉਹਨਾਂ ਚੋਂ ਅਲੱਗ ਆ, ਯਾਨੀ ਕਿ ਇਹਦਾ ਜ਼ਿਆਦਾ ਪ੍ਰੇਮ ਕਰਦੇ ਆ ਸਰਪੰਚ ਸਾਹਿਬ। ਤੇ ਇੱਕ ਹੋਰ ਆ ਵਛੇਰਾ ਸਰਪੰਚ ਦਾ ਰੱਖਿਆ, ਸਰਪੰਚ ਕਹਿੰਦਾ ਨਾ ਇਹ ਆਉਣ ਵਾਲੇ ਸਮੇਂ 'ਚ ਬੜਾ ਚੰਗਾ ਘੋੜਾ ਬਣ ਜੂਗਾ, ਇਹਦੇ ਤੇ ਮੈਨੂੰ ਮਾਣ ਆ ਯਾਰ, ਇਹ ਵਾਕਈ ਬਣ ਜੂਗਾ। ਮੈਂ ਤੁਹਾਨੂੰ ਡਿਟੇਲ ਦੱਸਦਾ ਇਹਦੀ ਕੀ ਆ। ਤੇ ਨਾਮ ਵਛੇਰੇ ਦਾ ਸਤਲੁਜ ਆ ਦੋਸਤੋ, ਤੇ ਪਿਓ ਇਹਦਾ ਕਲਿਆਣ ਆ, ਤੇ ਦਾਦਾ ਇਹਦਾ ਸ਼ਾਨਦਾਰ ਆ। ਤੇ ਜੇ ਆਪਾਂ ਮਾਂ ਦੀ ਗੱਲ ਕਰੀਏ ਤਾਂ ਮਾਂ ਦੋਸਤੋ ਰਾਜਹੰਸ ਦੀ ਬੱਚੀ ਆ, ਯਾਨੀ ਕਿ ਡਾਇਰੈਕਟ ਰਾਜਹੰਸ ਘੋੜੇ ਦੀ ਬੱਚੀ ਆ ਮਾਂ ਇਹਦੀ। ਤੇ ਮਾਂ ਦਾ ਕੱਦ 62.5 ਇੰਚ ਆ, ਤੇ ਮੱਥੇ ਤੇ ਪਟਾ ਵਛੇਰੇ ਦੇ, ਦੋ ਪੈਰ ਚਿੱਟੇ ਆ ਪਿਛਲੇ, ਤੇ ਪਤਲੀ ਤੇ ਲੰਮੀ ਗਰਦਨ ਦਾ ਮਾਲਕ ਆ ਵਛੇਰਾ। ਤੇ ਬਾਕੀ ਆਪਾਂ ਸਰਪੰਚ ਸਾਹਿਬ ਨਾਲ ਸਿੱਧੀ ਗੱਲਬਾਤ ਕਰਦੇ ਆਂ। ਇੱਕ ਸਾਡੀ ਪਹਿਲਾਂ ਵੀਡੀਓ ਪਾਈ ਹੋਈ ਆ, ਇਹ ਵੀਡੀਓ ਦਾ ਦੂਜਾ ਭਾਗ ਆ। ਤੇ ਜੇ ਕਿਸੇ ਨੇ ਸਰਪੰਚ ਸਾਹਿਬ ਦੀ ਵੀਡੀਓ ਦਾ ਪਹਿਲਾ ਭਾਗ ਦੇਖਣਾ ਹੋਵੇ ਤਾਂ ਤੁਸੀਂ ਸਾਡੇ YouTube channel ਤੇ ਜਾ ਕੇ ਦੇਖ ਸਕਦੇ ਹੋ।
ਤੁਸੀਂ ਸਰਪੰਚੀ ਵੀ ਕੀਤੀ ਹੈ?
ਹਾਂਜੀ ਬਾਈ।
ਤੇ ਇਹ ਤੁਸੀਂ ਘੋੜਿਆਂ ਦੇ ਬਈ ਕਿਹੜੇ ਸੰਨ ਦੇ ਵਿੱਚ ਸਾਂਭਦੇ ਸੀਗੇ ਵੀ ਇੱਕ ਬੰਦੇ ਬੁੰਦੇ ਰੱਖੇ ਵੀ ਸੀਗੇ ਨਾਲ?
ਬਹੁਤ ਬਾਈ ਸੱਜਣ ਮਿੱਤਰੀ ਸੀਗੇ ਘੋੜੇ ਸਾਂਭਣ ਵਾਲੇ। ਮੁੰਡਾ ਆਪਣਾ ਉਹ ਵਿਚਾਰੇ ਨੇ ਉਹਨੇ ਬਹੁਤ ਕੀਤਾ, ਰਾਂਗੜਾ ਮੁੰਡਾ ਉਹ ਫਸਿਆ ਬੈਠਾ ਕਿਸੇ ਕੰਮ ਦੇ ਚੱਕਰ ਦੇ ਵਿੱਚ, ਪਰਚਾ ਹੋ ਗਿਆ ਉਹਦੇ ਉੱਤੇ, ਉਹਨੇ ਬਹੁਤ ਕੀਤਾ ਬਾਈ।
ਜੀ। ਜਿਵੇਂ ਆਪਣੇ ਬਾਈ ਰਾਜਸਥਾਨੀ ਹੁੰਦੇ ਆ ਸਾਂਭਣ ਵਾਸਤੇ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ।
ਤੇ ਆਪਣੇ ਰੱਖੇ ਸੀਗੇ ਕਿ ਜਾਨਵਰ ਕੇ ਵੈਸੇ ਹੀ?
ਰਾਜਸਥਾਨੀ ਬਾਈ ਖੜਦੇ ਨਹੀਂ ਹੈਗੇ, ਇਹਨਾਂ ਦੀ ਬੜੀ ਪ੍ਰੋਬਲਮ ਹੈ, ਭੱਜ ਜਾਂਦੇ ਹੈਗੇ ਬਸ।
ਅੱਛਾ।
ਲਿਆਂਦਾ ਸੀਗਾ ਰਾਜਸਥਾਨੀ ਆਇਆ ਸੀਗਾ ਮੁੰਡਾ, ਉਹ ਬਸ ਮਹੀਨਾ ਕਿ 2 ਮਹੀਨੇ ਲਾ ਕੇ ਭੱਜ ਜਾਂਦੇ ਬਾਈ ਗਾਹਾਂ ਇਹ। ਬਸ ਇਹ ਖੜਦੇ ਨਹੀਂ ਹੈਗੇ। ਇਹਦਾ ਬਾਈ ਸਾਹਮਣੇ ਸਾਹਮਣੇ ਮੁੰਡੇ ਤਾਂ ਚੱਲ ਆਪਣੇ ਆਪ ਦੇ ਮੁੰਡੇ ਹੈਗੇ।
ਹਾਂ ਬਾਈ, ਮੈਂ ਵੇਖਿਆ ਸੀ ਨਾ ਬੰਦੇ ਜਿਹੜੇ ਹਿਸਾਬ ਨਾਲ ਨਾ ਘੋੜਿਆਂ ਦੇ ਉੱਤੇ ਲੱਗੇ ਹੋਏ ਸੀ ਯਾਰ। ਮੈਂ ਕਹਿੰਦਾ ਨਾ ਬਾਈ ਇੰਨਾ ਤਾਂ ਨਾ ਕੋਈ ਗੱਡੀ ਨੂੰ ਪ੍ਰੇਮ ਨਹੀਂ ਕਰਦਾ ਹੋਣਾ ਵੀ ਨਾ ਕਿਤੇ ਮਹਿੰਗੀ ਗੱਡੀ ਹੋਵੇ ਵੀ BMW ਨੂੰ ਆਪਾਂ ਮਾਰੀ ਚੱਲ ਗਏ ਕੱਪੜਾ।
ਨਾਲ ਤਾਂ ਯਾਰ ਕਿਤੇ ਗੱਡੀਆਂ ਗੁੱਡੀਆਂ ਤਾਂ ਵੱਧ ਕੀਮਤੀ ਕਦੇ ਆ ਯਾਰ।
ਬਾਈ ਮੈਂ ਤਾਂ ਨਾ ਆਹ ਗੱਲ ਕਹਿਣਾ ਵੀ
ਤੁਸੀਂ ਪਿੰਡ ਦੇ ਵਿੱਚ ਘੋੜੇ ਦਾ ਗੇੜਾ ਲਾ ਕੇ ਤੁਰ ਲਿਓ, ਇੱਕ ਵਾਰ ਗੱਡੀ ਤੋਰ ਲਿਓ, ਘੋੜਾ ਤੋਰ ਲਿਓ, ਬੰਦੇ ਹਰੇਕ ਬੰਦਾ ਘੋੜੇ ਕਨੀ ਝਾਕੂਗਾ।
ਪਹਿਲਾਂ ਦੇਖੂਗਾ ਹਨਾ ਵੀ ਗੱਡੀ ਬਾਅਦ ਚ
ਗੱਡੀਆਂ ਤਾਂ ਬਾਈ ਆਮ ਹੋਈਆਂ ਪੈਂਦੀਆਂ। ਬਾਕੀ ਨਾਲੇ ਬਾਈ ਸਾਡੇ ਗੁਰੂਆਂ ਦੀ ਸਵਾਰੀ ਆ ਯਾਰ ਇਹ ਹਨਾ।
ਜੀ ਜੀ ਜੀ।
ਇਹਨਾਂ ਨੂੰ ਬਖਸ਼ਿਸ਼ ਆ ਮਹਾਰਾਜ ਸੱਚੇ ਪਾਤਸ਼ਾਹ ਦੀ ਯਾਰ।
ਤੇ ਇੱਕ ਗੱਲ ਬਾਈ ਹੋਰ ਆ।
ਹਾਂਜੀ ਬਾਈ।
ਇਹ ਨਾ ਜਦੋਂ ਇਹਦੇ ਤੇ ਬੰਦਾ ਬੈਠਦਾ, ਐਂ ਲੱਗਦਾ ਵੀ ਜਿਵੇਂ ਬੰਦਾ ਟਰੱਕ ਤੇ ਬੈਠਾ ਹੁੰਦਾ ਨਾ, ਵੱਡੀ ਹੈ ਨਾ, ਕਹਿੰਦੇ ਕਿ ਵੀ ਉੱਚਾ ਕਿੰਨਾ ਬੈਠਦਾ ਯਾਰ ਬੰਦਾ।
ਹਾਂਜੀ, ਬਾਈ ਯਾਰ ਮੋਹ ਪਿਆਰ ਹੀ ਬਾਹਲਾ ਲੈਂਦੇ ਯਾਰ ਬੰਦੇ ਨੂੰ ਯਾਰ ਇਹ। ਮੈਂ ਕਹਿੰਦਾ ਯਾਰ ਬਾਈ ਹਰੇਕ ਜ਼ਿਮੀਦਾਰ ਨੂੰ ਯਾਰ ਰੱਖਣੇ ਚਾਹੀਦੇ ਆ ਯਾਰ ਚਾਹੇ ਕੋਈ ਘੋੜਾ ਰੱਖ ਲੇ, ਚਾਹੇ ਘੋੜੀ ਰੱਖ ਲੇ।
ਜੀ। ਐਕਸਰਸਾਈਜ਼ ਵਾਸਤੇ ਬਹੁਤ ਯਾਰ, ਜੇ ਕਿਸੇ ਨੇ ਖੇਤ ਬੰਨੇ ਜਾਣਾ ਹਨਾ,
ਹਾਂ ਨਾ ਤਾਂ ਬਾਈ ਯਾਰ ਬੰਦਾ ਡਿਪਰੈਸ਼ਨ 'ਚ ਜਾਵੇ, ਨਾ ਬੰਦਾ ਬਾਈ ਕੋਈ ਨਸ਼ਾ ਕਰੇ ਯਾਰ।
ਜੀ।
ਹਾਂ, ਕਦੇ ਹੀ ਬੰਦਾ ਯਾਰ ਇਹ ਸੋਚ ਨਹੀਂ ਸਕਦਾ ਜਾ ਕੇ ਯਾਰ ਬੰਦਾ ਵੀ ਕੋਈ ਨਸ਼ਾ ਵੀ ਕਰ ਲੂਗਾ ਯਾਰ। ਨਸ਼ੇ ਇਹਨਾਂ ਦਾ ਇੰਨਾ ਰਹਿੰਦਾ ਯਾਰ ਬਾਈ, ਇਹਨਾਂ ਚੋਂ ਵਿਹਲ ਹੀ ਨਹੀਂ ਮਿਲਦੀ ਨਿਕਲਣ ਨੂੰ ਬਸ।
ਬਾਈ ਨਸ਼ਾ ਬੰਦੇ ਨੂੰ ਇੱਕ ਹੋ ਸਕਦਾ ਹਨਾ, ਜਿਵੇਂ ਕਹਿੰਦੇ ਜਾਂ ਤਾਂ ਬੰਦਾ ਕੋਈ ਉਹ ਫਾਲਤੂ ਨਸ਼ਾ ਉਹ ਕਰੂਗਾ, ਸਰੀਰ ਨੂੰ ਦੁੱਖ ਜਿਹੜਾ ਕੋਈ ਇਹਦਾ ਬਾਈ ਕੋਈ ਖਰਚਾ, ਯਾਨੀ ਕਿ ਤੁਸੀਂ ਖੁਰਾਕ ਕਰੂਗੇ ਇਹਨਾਂ ਨੂੰ ਕੀ ਪਾਉਣੇ ਆ ਬਾਈ ਫਿਰ?
ਹਾਂਜੀ ਬਾਈ, ਬਾਈ ਉਹ ਮਾਵਾਂ ਦੇ ਪੁੱਤ ਮਰੀ ਖੁਰਾਕ ਬਾਈ ਆਪਾਂ ਸਾਰੀ ਖੁਰਾਕ ਇਹਨਾਂ ਨੂੰ ਮੁੱਲ ਲੈ ਕੇ ਪਾਉਣਾ, ਮੈਂ ਤਾਂ ਤਲਵੰਡੀ ਸਾਬੋ ਤੋਂ।
ਮੈਂ ਤਾਂ ਬਾਈ ਸਾਰੀ ਖੁਰਾਕ ਟੋਟਲ ਮੁੱਲ ਲੈਣਾ 4500 ਰੁਪਏ ਦੀ ਬਾਈ ਸਿਆਲ ਦੀ ਖੁਰਾਕ ਬਣਦੀ ਇਹਨਾਂ ਦੀ ਤੇ 4000 ਰੁਪਏ ਦੀ ਬਣਦੀ ਬਾਈ ਆਪਣੀ ਗਰਮੀ ਦੀ ਖੁਰਾਕ।
ਜੀ, ਇਹ ਬਾਈ ਕੋਈ ਫੀਡ ਫੂਡ ਪਾਉਣੇ ਆ ਕਿ
ਨਹੀਂ? ਨਹੀਂ ਬਾਈ, ਕੋਈ ਫੀਡ ਫੂਡ ਨਹੀਂ ਪਾਉਂਦਾ ਬਾਈ ਮੈਂ, ਕੋਈ ਇਹਨਾਂ ਨੂੰ ਕਦੇ ਪਾਊਡਰ ਨਹੀਂ ਪਾਇਆ, ਕੋਈ ਬਾਈ ਨੇ ਟੀਕਾ ਨਹੀਂ ਲਵਾਇਆ।
ਅੱਛਾ ਜੀ।
ਅਸੀਂ ਸਿਆਲ ਦੀ ਖੁਰਾਕ ਹੈ ਬਾਈ ਸਾਡੇ, ਜਿਵੇਂ ਛੋਲੇ ਹੋ ਗਏ, ਬਾਜਰਾ, ਮੋਠ ਮੂੰਗੀ ਤੇ ਕਾਲੇ ਤਿਲ, ਚਿੱਟੇ ਤਿਲ, ਹਾਲੋਂ, ਮੇਥੇ ਅਲਸੀ ਤੇ ਕਣਕ ਲਾ ਲਓ ਤੇ ਜੌਂ ਲਾ ਲਓ।
ਜੀ, ਜੀ, ਜੀ,
ਇਹ ਤਾਂ ਪਾਉਣੇ ਬਾਈ ਅਸੀਂ ਸਿਆਲ 'ਚ।
ਸਿਆਲ ਦੇ ਵਿੱਚ।
ਹਾਂਜੀ ਬਾਈ, ਜਮਾ 4500 ਰੁਪਈਆ ਇਹਨਾਂ ਦਾ ਖੁੱਲਾ ਖਰਚਾ ਬਾਈ, ਨਾਲੇ ਕੋਈ ਐ ਨਹੀਂ ਹੈਗਾ ਵੀ ਹੱਥ ਘੁੱਟ ਕੇ ਪਾਉਣਾ ਹੈਗਾ। ਜੇ ਕੋਈ 10 ਕਿਲੋ ਖਾਂਦਾ 10 ਕਿਲੋ ਪਾਉਣੇ ਆ, ਜੇ ਕੋਈ 12 ਕਿਲੋ ਖਾਂਦਾ 12 ਕਿਲੋ ਪਾਉਣੇ ਆ। ਪਤਾ ਨਹੀਂ ਬਾਈ ਲੋਕ ਕਿਵੇਂ ਕਹਿੰਦੇ ਵਿੱਚ ਤਾਂ ਬਾਈ ਕਿਲੋ ਦਾਣਾ ਪਾਉਣੇ ਘੋੜੇ ਨੂੰ, ਸਾਡੇ ਤਾਂ ਬਾਈ ਕਿਲੋ ਕਿਲੋ ਦਾਣਾ ਕੋਈ ਰਾਜੀ ਹੁੰਦੇ ਨਹੀਂ ਯਾਰ। ਜਮਾ ਖੁੱਲਾ ਦਾਣਾ ਪਾਉਣੇ ਆ ਬਾਈ। ਕੋਈ ਕਦੇ ਚੀਪੜ ਪਾਉਣਾ ਨਹੀਂ ਕੀਤਾ, ਕੋਈ ਸਮਝੌਤਾ ਨਹੀਂ ਕੀਤਾ ਕਦੇ ਖੁਰਾਕ ਹਾਂਜੀ ਬਾਈ
ਜਿਵੇਂ ਕਹਿੰਦੇ ਨਾ ਵੀ ਮੱਲਾਂ ਨੂੰ ਖੁਰਾਕ ਖੁੱਲ ਕੇ ਖਵਾਉਣੀ ਪੈਂਦੀ ਹੈ ਨਾ, ਫੇਰ ਮੱਲ ਬੰਦੇ ਆ ਵੀ ਉਵੇਂ ਘੋੜੇ ਵਾਲਾ ਕੰਮ ਆ ਵੀ ਇਹਨਾਂ ਨੂੰ ਨਾ ਜਿੰਨਾ ਆਪਾਂ ਖੁੱਲ ਕੇ ਖਵਾਵਾਂਗੇ।
ਪੂਰਾ। ਕਦੇ ਬਾਈ ਇਹਨਾਂ ਦੇ ਟੀਕਾ ਨਹੀਂ ਲਾਇਆ ਆਪਾਂ ਯਾਰ, ਆਪਣੇ ਤੇ ਮਹਾਰਾਜ ਕਿਰਪਾ, ਕਦੇ ਮੈਂ ਘੋੜੇ ਟੀਕਾ ਨਹੀਂ ਲਾ ਕੇ ਦੇਖਿਆ ਕਦੇ ਵੀ। ਮਤਲਬ ਖੁੱਲੀ ਖੁਰਾਕ ਪਾਉਣੇ ਆ ਜਮਾ ਐ ਤੁੰਨ ਕੇ ਪੂਰਾ, ਤੇ 4500 ਰੁਪਏ ਬਾਈ ਇੱਕ ਘੋੜੇ ਦਾ ਖਰਚਾ ਆਉਂਦਾ ਮਹੀਨੇ ਦਾ।
ਮਹੀਨੇ ਦਾ।
ਹਾਂਜੀ ਬਾਈ।
ਠੀਕ ਹੈ।
ਨਾਲੇ ਸਾਰੀ ਖੁਰਾਕ ਮੁੱਲ ਦੀ ਲੈ ਕੇ ਪਾਉਣੇ ਆ, ਇੱਕ ਨੰਬਰ ਦੀ ਖੁਰਾਕ ਲੈ ਕੇ ਪਾਉਣੇ ਆ। ਕੋਈ ਸਮਝੌਤਾ ਨਹੀਂ, ਕੋਈ ਟੁੱਟ ਨਹੀਂ ਪਾਈ, ਕੋਈ ਚੂਰਾ ਨਹੀਂ ਪਾਇਆ, ਐ ਨਹੀਂ ਹੈਗਾ ਜਮਾ ਜਿਹੜਾ ਐ ਵੀ ਜਿਹੜਾ ਆਪ ਖਾਂਦੇ ਉਹ ਪਾਵਾਂਗੇ।
ਤੇ ਬਾਈ ਗਰਮੀਆਂ ਦੀ ਵੀ ਦੱਸੋ ਵੀ ਗਰਮੀਆਂ ਦੇ ਵਿੱਚ ਤੁਸੀਂ ਕੀ ਕਰਦੇ, ਪ੍ਰਬੰਧ ਕੀ ਹੁੰਦੇ ਆ ਬਾਈ ਫਿਰ ਤੁਹਾਡੇ ਫਾਰਮਾਂ ਦੇ ਵਿੱਚ ਕੀ ਪ੍ਰਬੰਧ ਆ ਗਰਮੀ ਦੇ।
ਬਾਈ? ਬਸ ਗਰਮੀ ਦਾ ਬਾਈ ਪਾਣੀ ਜਿਵੇਂ ਮਤਲਬ ਸ਼ੱਕਰ ਵਾਲਾ ਪਾਣੀ ਹੋ ਜਾਂਦਾ, ਬੇਸਣ ਵਾਲਾ ਪਾਣੀ ਹੋ ਜਾਂਦਾ ਹੈ ਹਨਾ, ਉਹ ਜੋ ਗਰਮੀ 'ਚ ਥੋੜਾ ਜਿਹਾ ਪਾਣੀ ਵੱਧ ਚਾਹੀਦਾ ਘੋੜੇ ਨੂੰ ਸ਼ੱਕਰ ਵਾਲਾ ਪਾਣੀ ਹੋ ਗਿਆ, ਜੌਆਂ ਦਾ ਹੋ ਗਿਆ ਪਾਣਾ ਹੋ ਗਿਆ, ਤੇ ਆਪਣਾ ਇਹ ਬਸ ਇਹ ਪਾਣੀ ਪਿਆ ਦਿੰਦੇ ਆ ਬਾਈ, ਜੌਂ, ਜਮੀ, ਕਣਕ ਤੇ ਮੱਕੀ।
ਜੀ। ਹੂੰ ਹੂੰ ਕਣਕ ਤੇ ਮੱਕੀ।
ਹਾਂ, ਚਾਰੇ ਚੀਜ਼ਾਂ ਨੂੰ ਬਾਈ ਦਰੜ ਕਰਕੇ ਭਿਉਂ ਕੇ ਪਾ ਦਿੰਦੇ ਆ ਗਰਮੀ ਦੇ ਵਿੱਚ। ਸਿਆਲ 'ਚ ਬਾਈ ਰਿੰਨ ਕੇ ਪਾਉਣੇ ਆ ਬਸ ਅਸੀਂ।
ਇੰਨੀ ਕੁ।
ਹਾਂਜੀ ਬਾਈ, ਆਹੀ ਖੁਰਾਕ ਹੈਗੀ। ਜਿਵੇਂ ਤੇਲ ਲਾ ਲਓ ਤੁਸੀਂ, ਤਾਰਾ ਮੀਰਾ ਦੇ ਦਿੰਦੇ ਨਾਲ ਤੇ ਅਲਸੀ ਦਾ ਤੇਲ ਦੇ ਦਿੰਦੇ ਆ, ਸਰੋਂ ਦਾ ਤੇਲ ਦੇ ਦਿੰਦੇ ਆ।
ਜੀ,
ਜਿਵੇਂ ਸਿਆਲ 'ਚ ਬਾਈ ਹੁਣ ਘਿਓ ਚੱਲਿਆ ਹੈਗਾ, ਦੇਸੀ ਵੀ ਚੱਲਿਆ ਬਾਈ, ਪਰਦੇਸੀ ਵੀ ਚੱਲਿਆ ਹੈਗਾ, ਜਿਹੇ ਜਿਹੇ ਬੰਦੇ ਦੀ ਲਈ ਜੇਬ ਹੁੰਦੀ ਹੈ। ਪਰ ਮੈਂ ਜਿੰਨਾ ਕਿ ਮੈਂ ਸਾਰਾ ਸਮਾਨ ਮੁੱਲ ਲੈ ਕੇ ਪਾਉਣਾ ਬਾਈ ਹਨਾ, ਮੇਰਾ ਤਾਂ 4500 ਰੁਪਏ ਖਰਚਾ ਆਉਂਦਾ ਮਹੀਨੇ ਦਾ ਇੱਕ ਘੋੜੇ ਦਾ ਕਿੰਨੇ ਖਾਈ ਜਾਣ ਇਹ, 10 ਕਿਲੋ ਖਾ ਜਾਣ, ਇਹ 12 ਕਿਲੋ ਖਾ ਜਾਣ, ਵਿੱਚੇ ਨੀਰਾ ਪਾ ਕੇ ਮੂੰਗਫਲੀ ਦਾ।
ਜੀ ਜੀ।
ਠੀਕ ਹੈ, ਆਪਣਾ ਤਾਂ ਬਾਈ 4500 ਰੁਪਏ ਖਰਚਾ ਆਉਂਦਾ। ਐਵੇਂ ਲੋਕ ਗੱਪ ਮਾਰੀ ਜਾਂਦੇ ਆ ਜੀ, ਇਹਦਾ ਲੱਖਾਂ ਦਾ ਖਰਚਾ ਹੈ ਜੀ, ਇਹਨਾਂ ਦਾ ਜੀ ਕਰੋੜਾਂ ਦਾ ਖਰਚਾ। ਕੋਈ ਬਾਈ ਕਰੋੜਾਂ
ਦੇਖਿਆ ਬਾਈ ਹਨਾ, ਕਈ ਵੀਡੀਓ ਦੇ ਵਿੱਚ ਲੋਕੀ ਲੱਗੇ
ਅਸਲ ਦੇ ਵਿੱਚ ਨਾ ਬਾਈ ਯਾਰ ਸਾਡੇ ਯਾਰ ਨਾ ਬੇਈਮਾਨੀਆਂ ਬਾਹਲੀਆਂ ਲੋਕਾਂ ਦੇ ਵਿੱਚ ਯਾਰ।
ਹਾਂ,
ਵੀ ਕਿਸੇ ਤੇ ਹੋਰ ਨਾ ਘਰੇ ਕਿਸੇ ਤੇ ਪੈਦਾ ਹੋ ਜੇ ਯਾਰ। ਮੈਂ ਕਹਿਣਾ ਯਾਰ, ਮੈਂ ਕਹਿਣਾ ਸੜਕਾਂ ਘਰ ਹੀ ਹੋਣ ਯਾਰ।
ਹਾਂ,
ਨਾ ਆਉਣਗੀਆਂ ਘੋੜੀਆਂ, ਫਿਰ ਆਪਣੇ ਕਿਹੜਾ ਘੋੜੀਆਂ ਦੀ ਫੀਸ ਤੇ ਖੜੇ ਆ ਬਾਈ, ਨਾ ਆਉਣਗੀਆਂ ਘੋੜੀਆਂ ਕੋਈ ਗੱਲ ਨਹੀਂ ਯਾਰ।
ਬਿਲਕੁਲ ਯਾਰ,
ਹਰੇਕ ਦੇ ਘਰੇ ਹੋਣ ਯਾਰ, ਹਰੇਕ ਦੇ ਜਵਾਕ ਬਚਣਗੇ ਨਸ਼ੇ ਤੋਂ। ਕਿਉਂ ਇਹ ਕਿਉਂ ਐਵੇਂ ਈਰਖਾ ਹੋਈ ਜਾਂਦੀ ਹੈ ਯਾਰ, ਪਤਾ ਨਹੀਂ ਕਾਹਤੋਂ ਈਰਖਾ ਹੋਈ ਜਾਂਦੀ ਹੈ ਯਾਰ ਵੀ ਕਿਤੇ ਫਲਾਣੇ ਦੇ। ਨਾ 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 ਬਾਈ, ਇਹ ਤਾਂ ਬੜਾ ਔਖਾ ਕੰਮ ਹੈ ਬਾਈ, ਕੋਈ ਔਖਾ ਕੰਮ ਨਹੀਂ ਹੈਗਾ।
ਪਹਿਲਾਂ ਹੀ ਡਰਾ ਦਿੰਦੇ ਆ ਨਾ, ਕੋਈ ਲੈ ਨਾ ਲਵੇ ਹਨਾ
ਯਾਰ, ਕੋਈ ਔਖਾ ਕੰਮ ਨਹੀਂ ਹੈਗਾ। ਠੀਕ ਹੈ, ਜਿੰਨੇ ਜੋਕਰੇ ਹੈਗੇ ਆ ਬਾਈ ਹਨਾ, ਅਗਲੇ ਨੂੰ ਦੱਸਾਂਗੇ ਵੀ ਜਿਹੇ ਸਾਨੂੰ ਕੁਛ ਆਉਂਦਾ ਹੈਗਾ, ਉਹ ਆਪਾਂ ਅਗਲੇ ਨੂੰ ਕੋਈ ਦੱਸ ਵੀ ਦੇਵਾਂਗੇ। ਠੀਕ ਹੈ, ਜੇ ਕਿਸੇ ਨੂੰ ਬਾਈ ਮਦਦ ਦੀ ਲੋੜ ਹੈਗੀ ਹਨਾ, ਕਿਸੇ ਕੋਲ ਰੁਪਈਏ ਦੇਣ ਫੀਸ ਦੇਣ ਨੂੰ ਨਹੀਂ ਹੈਗੇ ਰੁਪਈਏ, ਉਹ ਵੀ ਬਾਈ ਲੈ ਕੇ ਆ ਜੇ ਘੋੜੀ ਆਪਣੇ ਕੋਲ। ਠੀਕ ਹੈ ਨਾ ਗੱਲ, ਅਗਲਾ ਆਪਦਾ ਸ਼ੌਂਕ ਪੂਰਾ ਕਰੇ ਯਾਰ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਵੀ ਯਾਰ ਮਾਰਵਾੜੀ ਉਹ ਤਾਂ ਜੀ 60 65 ਇੰਚ ਦੀ ਘੋੜੀ ਲੈ ਕੇ ਆਓ, ਚਾਹੇ ਮੇਰੇ ਕੋਲ 60 ਇੰਚ ਦੀ ਘੋੜੀ ਲੈ ਕੇ ਆ ਜਾਓ ਯਾਰ, ਚਾਹੇ 58 ਇੰਚ ਦੀ ਲੈ ਕੇ ਆ ਜਾਓ, ਆਪਾਂ ਘੋੜਾ ਛੱਡਾਂਗੇ ਬਾਈ ਯਾਰ। ਐ ਥੋੜੀ ਯਾਰ ਜੇ ਕਿਸੇ ਦੀ ਘੋੜੀ ਛੋਟੀ ਤੁਸੀਂ ਉਹਨੂੰ ਕਹਿ ਕੇ ਮੋੜੋਗੇ ਯਾਰ।
ਹਾਂ, ਕਈ ਬੰਦੇ ਨਾ ਅਗਲੇ ਨੂੰ ਨੀਵਾਂ ਦਿਖਾ ਕੇ ਮੋੜ ਦਿੰਦੇ ਆ ਵੀ ਹਨਾ ਕਿਸੇ ਨੂੰ
ਨਹੀਂ ਨਹੀਂ ਬਾਈ ਆਪਾਂ ਬਾਈ ਯਾਰ ਧਰਤੀ ਵਾਲੇ, ਧਰਤੀ ਜੁੜੇ ਹੋਏ ਬੰਦੇ ਆ, ਠੀਕ ਹੈ ਨਾ? ਆਪਣੇ 'ਚ ਕੋਈ ਬੇਈਮਾਨੀਆਂ ਨਾ ਆਪਣੇ 'ਚ ਕੋਈ ਲੁੱਚਪਣੇ ਆ, ਠੀਕ ਹੈ ਨਾ ਗੱਲ? ਆਪਾਂ ਤਾਂ ਪਹਿਲਾਂ 13-14 ਸਾਲ ਲੋਕਾਂ ਦੀ ਸੇਵਾ ਕੀਤੀ ਹੈ ਸਰਪੰਚੀ ਦੇ ਵਿੱਚ, ਆਪਾਂ ਤਾਂ ਕਦੇ ਉਹ ਲੁੱਚ ਪਾ ਲੋਕਾਂ ਨਾਲ ਕੀਤਾ ਕੋਈ, ਤੇ ਫੇਰ ਹੀ ਬਾਈ ਲੋਕਾਂ ਦਾ ਪਿਆਰ ਮਿਲਦਾ ਨਾ।
ਹਾਂ,
ਐ ਤੁਸੀਂ ਲੁੱਚਪਣੇ ਕਿੰਨੇ ਕਰੀ ਜਾਓ, ਰੁਪਈਆ ਤਾਂ ਕੰਜਰਾਂ ਕੋਲੇ ਬਹੁਤ ਪਿਆ। ਫਿਰ ਜੇ ਤੁਸੀਂ ਰੁਪਈਏ ਮਗਰ ਜਾਣਾ ਤਾਂ ਰੁਪਈਆ ਤਾਂ ਕੰਜਰਾਂ ਕੋਲੇ ਬਹੁਤ ਪਿਆ, ਜਾਂ ਪੈਸਾ ਮਿਲੂਗਾ ਜਾਂ ਪਿਆਰ ਮਿਲੂਗਾ ਲੋਕਾਂ ਦਾ।
ਬਿਲਕੁਲ ਜੀ ਬਿਲਕੁਲ। ਨਹੀਂ,
ਉਹਦੇ ਨਾਲੋਂ ਬਾਈ ਚੰਗਾ ਪੈਸੇ ਦਾ ਬੰਦੇ ਨੂੰ ਇਕੱਲੇ ਨੂੰ ਸਹੂਲਤ ਹੁੰਦੀ ਹੈ ਨਾ। ਜਿਹੜਾ ਪਿਆਰ ਆ ਲੋਕਾਂ ਦਾ, ਉਹ ਲੋਕਾਂ ਨੂੰ ਦੀਂਦਾ ਹੈਗਾ, ਉਹ ਲੋਕਾਂ ਨੂੰ ਜੱਗ ਜਾਗਰ ਹੁੰਦਾ। ਹੁਣ ਮੈਨੂੰ ਬਾਈ ਆਪਾਂ ਨੂੰ ਲੋਕਾਂ ਦਾ ਭਾਗੀਆਂ ਦਾ ਨਗਰ ਇੰਨਾ ਪਿਆਰ ਮਿਲਿਆ ਵੀ ਯਾਰ ਮੈਂ ਲੋਕਾਂ ਦੇ ਨਹੀਂ ਦੇ ਸਕਦਾ।
ਜੀ
ਮੈਂ ਸਭ ਤੋਂ ਭਾਗਾਂ ਵਾਲਾ ਬੰਦਾ ਬਾਈ ਮੈਂ, ਜਿਹੜਾ ਲੋਕਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਹੈਗਾ ਲੋਕਾਂ ਨੇ ਆਪਣੀ ਇੱਜ਼ਤ ਕੀਤੀ ਹੈ ਯਾਰ।
ਜੀ,
ਮੈਂ 8 ਸਾਲਾਂ ਬਾਅਦ ਜੇਲ੍ਹ ਚੋਂ ਆਇਆ ਹੁਣ।
ਅੱਛਾ ਜੀ।
ਤੇ ਬੰਦਾ ਕੋਈ ਰਿਹਾ ਨਹੀਂ ਹੋਣਾ ਜਿਹੜਾ ਘਰੇ ਨਾ ਪਹੁੰਚਿਆ ਹੋਵੇ।
ਜੀ। ਤੇ ਸਰਪੰਚ ਸਾਹਿਬ ਫਿਰ ਐਤਕੀ ਚੋਣ ਨਹੀਂ ਲੜੀ?
ਐਤਕੀ ਬਾਈ ਆਪਣੀ ਸਾਰੀ ਪੰਚਾਇਤ ਹੀ ਆਪਣਾ, ਸਾਰਾ ਨਗਰ ਹੀ ਆਪਣਾ ਹੈਗਾ।
ਅੱਛਾ ਜੀ।
ਐਤਕੀ ਰਿਜ਼ਰਵ ਆ ਗਈ ਸੀਗੀ ਆਪਣੇ।
ਰਿਜ਼ਰਵ ਆ ਗਈ।
ਹਾਂਜੀ ਹਾਂਜੀ ਬਾਈ, ਹਾਂ, ਆਪਣਾ ਹੀ ਆ ਸਾਰਾ ਨਗਰ ਬਾਈ।
ਮੈਂ ਨਾ ਸੁਣਿਆ ਸੀ, ਸੋਚਿਆ ਦੇਖਦਾ ਸੀ ਗੱਲ ਬਾਈ ਤੁਹਾਡੀ ਕਾਫੀ ਚਿਰਾਂ ਤੋਂ, ਜਾਣੀ ਕਿ ਤੁਸੀਂ ਸਰਪੰਚੀ ਦੇ ਵਿੱਚ ਪੈਰ ਅਜਮਾ ਕੇ ਰੱਖਿਆ।
ਹਾਂਜੀ ਬਾਈ, ਹਾਂ, ਮਹਾਰਾਜ ਕਿਰਪਾ ਰਹੀ ਹੈ ਬਾਈ।
ਬਈ ਪਿੰਡ ਦੇ ਵਿੱਚ ਇੰਨਾ ਚੱਲ ਸਰਪੰਚੀ ਕਰਨੀ ਬਈ ਕੋਈ ਖਾਲਾ ਜੀ ਦਾ ਵਾੜਾ ਨਹੀਂ।
ਛੋਟੀ ਉਮਰ ਦੇ ਵਿੱਚ ਬਾਈ ਆਪਾਂ ਨੂੰ ਬਹੁਤ ਮਾਣ ਬਖਸ਼ਿਆ ਲੋਕਾਂ ਨੇ ਹਨਾ, ਸੱਚੇ ਆਪਾਂ ਬਾਈ ਲੋਕਾਂ ਦੇ ਬਣ ਕੇ ਚੱਲੇ ਆ ਨਾ, ਆਪਣੇ ਵਿੱਚ ਕੋਈ ਨਾ ਤਾਂ ਕੋਈ ਬੇਈਮਾਨੀਆਂ ਸੀਗੀਆਂ, ਨਾ ਕੋਈ ਲੁੱਚ ਬਹੁਤ ਸੀਗਾ ਆਪਣੇ 'ਚ। ਹਾਂਜੀ ਬਾਈ, ਹਾਂ, ਆਪਾਂ ਬੇਈਮਾਨੀ ਨਹੀਂ ਬਾਈ। ਆਪਾਂ ਬਾਈ, ਮੈਂ ਘੱਟੋ ਘੱਟ 100 ਕੁੜੀ ਤੋਰੀ ਹੋਊਗੀ ਤੇ 100 ਮੈਂ ਲੈ ਕੇ ਆਇਆ ਹੋਊਗਾ।
ਦੇ ਵਿੱਚ ਲਾ ਲਓ ਜੀ।
ਠੀਕ ਹੈ, ਤਲਾਕ ਹੋਏ ਹਵਾਈ ਵੀ ਕੁੜੀਆਂ ਦੇ ਮੈਂ ਮਤਲਬ ਨਿਬੇੜੇ ਕੀਤੇ ਹੈਗੇ। ਕਿਸੇ ਬੰਦੇ ਨੇ ਠੱਗੀ ਨਹੀਂ ਕੀਤੀ ਕਿਸੇ ਬੰਦੇ ਦਾ ਕਦੇ ਗੱਡੀ ਤੇਲ ਨਹੀਂ ਪਵਾਇਆ।
ਜੀ, ਅੱਛਾ ਜੀ।
ਜਿਹੜੇ ਬੰਦੇ ਨੇ ਬੋਲ ਮਾਰਿਆ ਆ ਕੇ, ਹਰੇਕ ਦੇ ਨਾਲ ਹੀ ਤੁਰੇ ਆ ਬਸ, ਵੀ ਕੋਈ ਗੱਲ ਨਹੀਂ ਬਾਈ ਯਾਰ, ਤੂੰ ਕੋਈ ਚੱਕਰ ਹੀ ਨਹੀਂ ਹੈਗਾ ਯਾਰ, ਕੋਈ ਗੱਲ ਨਹੀਂ।
ਜਾਣੀ ਕਿ ਬਾਈ ਇਹ ਜਿਹੇ ਨਾ ਖੁੱਲੇ ਖੁੱਲੇ ਨਾ ਸੋਡੇ ਵਰਗੇ ਸੁਭਾਅ ਦੇ ਬੰਦੇ।
ਹਾਂਜੀ ਹਾਂਜੀ।
ਮੈਂ ਕਹਿੰਦਾ ਯਾਰ ਆਮ ਹੀ ਘਟਦੇ ਜਾਂਦੇ ਆ ਵੀ ਮਿਲਦੇ ਮੁਲਦੇ ਨਹੀਂ ਹਨਾ, ਇਹ ਜਿਵੇਂ ਕਹਿੰਦੇ ਵੀ ਸਰਪੰਚ ਸਾਹਿਬ ਸੋਡੇ ਵਰਗੇ ਬੰਦੇ।
ਚਲੋ ਬਾਈ, ਇਹ ਤਾਂ ਮਹਾਰਾਜ ਦੀ ਕਿਰਪਾ ਹਨਾ, ਸੱਚੇ ਪਾਤਸ਼ਾਹ ਆਪਾਂ ਕਹਿੰਦੇ ਹਾਂਜੀ ਬਾਈ, ਹਾਂਜੀ ਬਾਈ, ਹਾਂਜੀ।
ਹਨਾ। ਬਾਕੀ ਸ਼ੌਂਕ ਤੁਹਾਨੂੰ ਉਹੋ ਜਿਹੇ ਲੱਗੇ ਆ, ਇੱਕ ਘੋੜਿਆਂ ਦਾ ਸ਼ੌਂਕ ਹੋ ਗਿਆ ਤੇ ਇੱਕ ਸਰਪੰਚੀ ਦਾ ਸ਼ੌਂਕ ਹੋ ਗਿਆ ਹਨਾ, ਦੋਨੇ ਹੀ ਜਾਣੀ ਕਿ ਬੜੇ ਸੋਹਣੇ ਸ਼ੌਂਕ ਆ।
ਨਹੀਂ ਬਾਈ, ਬਾਈ ਯਾਰ ਨਗਰ ਦਾ ਬਹੁਤ ਸਾਥ ਰਿਹਾ ਮੇਰੇ ਨਾਲ ਯਾਰ, ਬਹੁਤ ਕਿਰਪਾ ਰਹੀ ਆ ਨਗਰ ਦੀ ਨਾ ਯਾਰ।
ਜੀ।
ਯਾਰ ਇੱਕ ਬੰਦੇ ਨੂੰ ਬੋਲ ਮਾਰਿਆ, ਮੇਰੇ ਕੋਲ 100 ਬੰਦਾ ਆਇਆ ਯਾਰ, ਮਤਲਬ ਇੰਨੀ ਮੇਰੇ ਤੇ ਕਿਰਪਾ ਰਹੀ ਆ ਨਗਰ ਦੀ।
ਅਸੀਂ ਬੈਠੇ ਸੀ ਆ ਜੇ ਆ ਕੇ, ਮੈਂ ਕਹਿੰਦਾ ਸਰਪੰਚ ਸਾਹਿਬ ਬਾਈ ਤੁਹਾਨੂੰ ਆਏ ਨੂੰ 5
ਮਗਰਲੀ ਇਲੈਕਸ਼ਨ ਦੇ ਵਿੱਚ ਮੈਂ ਲੋਕਾਂ ਨੇ ਆਪਦੇ ਘਰੋਂ ਆ ਕੇ ਦੁੱਧ ਲਿਆ ਕੇ ਨਾ, ਲੋਕਾਂ ਨੇ ਆਪਦੇ ਕੋਲੋਂ ਜੇਬ ਚੋਂ ਫੰਡ ਇਕੱਠਾ ਕਰਕੇ ਲੋਕਾਂ ਨੇ ਚੋਣ ਲੜੀ ਹੈ। ਤੇ ਦੂਜੀ ਵਾਰ ਹਰੇਕ ਬੰਦਾ ਵਿਰੋਧ ਹੁੰਦਾ ਹੀ ਹੁੰਦਾ ਹੈ, ਦੂਜੀ ਵਾਰ ਬੰਦੇ ਦੀ ਵੋਟ ਘਟਣੀ ਘਟਣੀ ਹੁੰਦੀ ਹੈ। ਪਹਿਲੀ ਗੱਲ ਦੂਜੀ ਵਾਰ ਕੋਈ ਪੰਗਾ ਨਹੀਂ ਲੈਂਦਾ।
ਬਿਲਕੁਲ ਜੀ।
ਜੇ ਕੋਈ ਦੂਜੀ ਵਾਰ ਪੰਗਾ ਲੈ ਲੈਂਦਾ ਤਾਂ ਗੋਡ ਨਹੀਂ ਲੱਗਦੀ ਹੁੰਦੀ ਹੈ।
ਜੀ ਜੀ।
ਪਹਿਲੀ ਵਾਰ ਮੈਨੂੰ ਪਈ ਹੈ 1380 ਵੋਟਾਂ।
ਅੱਛਾ ਜੀ।
ਦੂਜੀ ਵਾਰ ਮੈਨੂੰ ਪਈ ਹੈ 2067 ਵੋਟਾਂ।
ਠੀਕ ਹੈ ਜੀ।
ਮਤਲਬ ਦੂਜੀ ਵਾਰ ਲੋਕਾਂ ਨੂੰ ਦੁਬਾਰੇ ਵੋਟ ਵਧੀ ਮੇਰੀ, 7-800 ਵੋਟ ਮੇਰੀ ਵਧੀ ਦੁਬਾਰੇ।
ਹਾਂ ਬਈ, ਪ੍ਰੇਮ ਬਣਿਆ।
ਨਹੀਂ ਬਾਈ, ਲੋਕਾਂ ਦਾ ਤਾਂ ਬਹੁਤ ਪਿਆਰ ਹੈ ਯਾਰ, ਲੋਕਾਂ ਨਾਲ ਤਾਂ ਨਾ, ਲੋਕਾਂ ਦਾ ਤਾਂ ਆਪਾਂ ਦੇਣ ਨਹੀਂ ਦੇ ਸਕਦੇ ਯਾਰ।
ਬਾਕੀ ਬਾਈ ਦੇਖ ਕੇ ਪਤਾ ਵੀ ਲੱਗਦਾ।
ਹਾਂਜੀ ਬਾਈ, ਹਾਂ
ਹੈਗਾ ਹਨਾ, ਤੁਹਾਡਾ ਪ੍ਰੇਮ ਬੜਾ ਹੈਗਾ, ਬਾਕੀ ਤੁਹਾਡਾ ਜਾਨਵਰਾਂ ਨਾਲ ਬੜਾ ਪ੍ਰੇਮ।
ਬਹੁਤ ਬਾਈ।
ਤੇ ਬਾਈ ਫਿਰ ਹੋਰ ਜਾਨਵਰ ਯਾਨੀ ਕਿ ਵਧਾਉਣ ਦਾ ਕੀ ਇਰਾਦਾ ਹੈਗਾ?
ਹਾਂ ਬਾਈ, ਬਸ ਆ ਮੇਰਾ ਹੁਣ ਜ਼ਮਾਨਤ ਜਮੂਨਤ ਹੋ ਜਾਊਗੀ ਕਰਾ ਪੱਕੀ, ਫਿਰ ਬਾਈ ਆਪਾਂ ਖੇਤ ਬਣਾਉਣਾ ਉੱਥੇ ਫਾਰਮ ਆਪਣਾ ਕਿਲੋਮੀਟਰ ਤੋਂ ਖੇਤ ਹੈਗਾ ਪਿੰਡ ਤੋਂ ਬਸ ਉੱਥੇ ਬਣਾਵਾਂਗੇ ਬਾਈ ਫਾਰਮ ਵਧੀਆ ਨਾ।
ਜੀ, ਸਪੈਸ਼ਲ ਘੋੜਿਆਂ?
ਹਾਂ ਬਾਈ ਹਾਂ, ਇਕੱਲੇ ਘੋੜਿਆਂ ਵਾਸਤੇ ਮਤਲਬ ਬਣਾਵਾਂਗੇ ਬਾਈ ਵਧੀਆ ਸੱਜਣਾ ਬੇਲੀਆਂ ਵਾਸਤੇ ਬੈਠਣ ਵਾਸਤੇ ਬਣਾਵਾਂਗੇ।
ਜੀ,
ਕਰ ਰਹੇ ਆ ਬਾਈ, ਬਸ ਉੱਥੇ ਮੈਨੂੰ ਕਿਹੜਾ ਜ਼ਮਾਨਤ ਹੁੰਦਾ, ਇੱਧਰ ਤੁਹਾਡੇ ਕੇਸ ਕੂਸ ਜੇ ਪਏ ਹੋਏ ਹੈਗੇ, ਨਿਬੜ ਜਾਣ ਦਿਓ ਇਹ ਬਸ।
ਜਾਂ ਦੇਖੋ ਜੀ, ਜੋ ਚੰਗੇ ਕੰਮ ਕਰਦੇ ਆ ਨਾ, ਉਹੀ ਆਪਾਂ ਕਹਿ ਸਕਦੇ ਆ ਵੀ
ਨਹੀਂ ਬਾਈ, ਕੇਸ ਆਪਣੇ ਦੇ ਕਿਹੜਾ ਕੋਈ ਬਦਮਾਸ਼ੀਆਂ ਵਾਲੇ ਕੇਸ ਹੈ, ਆਪਾਂ ਕਿਹੜਾ ਬਾਈ ਕਿਤੇ ਫਰੌਤੀਆਂ ਮੰਗੀਆਂ, ਲੋਕਾਂ ਪਿੱਛੇ ਪਰਚੇ ਹੋਏ ਐ ਪਰਚੇ ਹੋ ਗਏ ਮੇਰੇ ਤੇ 15-20 ਪਰਚੇ ਹੋਏ ਪਏ ਪਰ ਹੋਏ ਬਾਈ ਸਾਰੇ ਨਗਰ ਵਿੱਚ ਹੀ ਹੈ, ਆਪਣਾ ਕਿਸੇ ਨਾਲ ਕੋਈ ਨਿੱਜੀ ਨਹੀਂ ਹੈਗਾ, ਨਾ ਹੀ ਆਪਾਂ ਕੋਈ ਫਰੌਤੀ ਮੰਗੀ ਹੈ, ਨਾ ਹੀ ਕੋਈ ਆਪਾਂ ਬਾਈ ਗੈਂਗਸਟਰ ਆ ਹਨਾ।
ਜੀ, ਜੀ ਜੀ ਜੀ।
ਆਪਾਂ ਤਾਂ ਯਾਰ ਕੰਮ ਕਰਨ ਵਾਲੇ ਬੰਦੇ ਆ, ਲੋਕਾਂ ਦੀ ਸੇਵਾ ਕਰਨ ਵਾਲੇ ਬੰਦੇ ਆ।
ਆਮ ਪੇਂਡੂ ਜੀ।
ਹਾਂ, ਕਰਾਂਗੇ ਬਾਈ ਸੇਵਾ ਜਿੰਨੀ ਕੁ ਆਪਾਂ ਤੋਂ ਮਹਾਰਾਜ ਨੇ ਲਿਖੀ ਹੋਈ ਕਿਸੇ ਵੀ ਤਰੀਕੇ ਕਰਨੀ ਵੀ ਬਾਈ ਸੇਵਾ ਆਪਾਂ ਨੂੰ ਜ਼ਰੂਰ ਲੋਕਾਂ ਦੀ ਕਰਾਂਗੇ।
ਜੀ, ਨਾਲੇ ਬਾਈ ਇਹਨਾਂ ਜਾਨਵਰ ਆ ਨਾ ਜਿਹੜੇ, ਬੜਿਆ ਯਾਨੀ ਕਿ ਇਹਨਾਂ ਦੇ ਵਿੱਚ ਰਹਿ ਕੇ ਨਾ ਇੱਕ ਬੰਦੇ ਨੂੰ ਜ਼ਿੰਦਗੀ ਦੀਆਂ ਟੈਨਸ਼ਨਾਂ ਯਾਰ, ਬੰਦਾ ਉਂਝ ਹੀ ਭੁੱਲ ਜਾਂਦਾ ਯਾਰ।
ਹਾਂਜੀ ਬਾਈ, ਬੜਾ ਬਾਈ, ਬਹੁਤ ਬਾਈ ਯਾਰ 8 ਸਾਲਾਂ ਬਾਅਦ ਜੇਲ੍ਹ ਚੋਂ ਆਇਆ ਸੀਗਾ ਮੈਂ, ਜਦੋਂ ਘਰੇ ਆ ਕੇ ਜੇ ਮਤਲਬ ਮੇਰੇ ਕੋਲ ਇਹ ਨਾ ਰੱਖੇ ਹੁੰਦੇ ਨਾ ਸਾਲੀ ਜ਼ਿੰਦਗੀ ਕਿਤੇ ਪਾਸੇ ਹੋਰ ਤੁਰ ਜਾਂਦੀ ਯਾਰ, ਹੈ ਐਵੇਂ ਕਿਸੇ ਪਾਸੇ ਹੋਰ ਗਲਤ ਪਾਸੇ ਤੁਰ ਜਾਂਦੇ ਆਪਾਂ।
ਜੀ,
ਪਰ ਬਾਈ ਇਹਨਾਂ ਦਾ ਮੋਹ ਪਿਆਰ ਹੀ ਇੰਨਾ ਕੁ ਹੈ ਵੀ ਬਸ ਬਾਈ ਕਿਸੇ ਪਾਸੇ ਜਾਣ ਨਹੀਂ ਦਿੰਦੇ ਯਾਰ, ਇਹ ਹੱਲਣ ਨਹੀਂ ਦਿੰਦੇ ਬਸ ਕਿਸੇ ਪਾਸੇ।
ਤੇ ਸਰਪੰਚ ਸਾਹਿਬ ਫਿਰ ਤੁਸੀਂ ਘੋੜਿਆਂ ਦੇ ਨਾਲ ਨਾਲ ਕੋਈ ਹੋਰ ਯਾਨੀ ਕਿ ਕੋਈ ਜਾਨਵਰ ਕੋਈ ਹੋਰ ਰੱਖੇ ਹੋਣ?
ਨਹੀਂ ਰੱਖੇ ਨੇ ਬਾਈ, ਹੁਣ ਆਪਾਂ ਕਰਾਂਗੇ ਮਤਲਬ ਨਾਲ ਗਾਂਗਾਂ ਗੂੰਗਾਂ ਦਾ ਕੰਮ ਵੀ ਕਰਾਂਗੇ ਮੱਝਾਂ ਦਾ ਗਾਂਗਾਂ ਦਾ ਮੈਨੂੰ ਬਹੁਤ ਸ਼ੌਂਕ ਹੈ ਬਾਈ।
ਜੀ। ਅੱਛਾ ਜੀ, ਯਾਨੀ ਕਿ ਹੁਣ ਤੁਸੀਂ ਖੇਤ ਦੇ ਵਿੱਚ ਫਾਰਮ ਸ਼ੁਰੂ ਕਰ?
ਪਸ਼ੂ ਆਪਣੇ ਹਾਂਜੀ ਬਾਈ ਹਾਂ, ਉੱਥੇ ਬਣਾਵਾਂਗੇ ਬਾਈ, ਬਸ ਕਿਲੋਮੀਟਰ ਖੇਤ ਆਪਣਾ।
ਅੱਛਾ ਜੀ।
ਉੱਥੋਂ ਅੱਗੇ ਜਾ ਕੇ ਬਸ।
ਠੀਕ ਹੈ ਜੀ। ਤੇ ਬਾਈ ਫਿਰ ਇਕੱਲੇ ਘੋੜੇ ਹੀ ਰੱਖੋਗੇ ਕਿ ਨਾਲ ਕੋਈ ਘੋੜੀਆਂ ਘਾੜੀਆਂ ਦਾ ਕੰਮ?
ਨਾ ਬਈ ਲਿਆਵਾਂਗੇ ਨਾਲ ਬਾਈ, ਘੋੜੀਆਂ ਵੀ ਲਾਵਾਂਗੇ ਬੱਚਿਆਂ ਵਾਲੀਆਂ ਆਪਾਂ।
ਇਹ ਨੁਕਰਿਆਂ ਜੀ ਹੈ ਕਿ ਮਾਰਵਾੜੀ ਜਾਂ ਕੋਈ ਹੋਰ ਕੋਈ ਨਸਲ?
ਬਾਈ ਨਾਲ ਮਾਰਵਾੜੀ ਵੀ ਹੈਗਾ, ਚਲੋ ਮਾਰਵਾੜੀ ਤਾਂ ਆਪਣੇ ਕੋਲ ਹੈਗੀ ਹੀ ਹੈਗੀ, ਨਾਲ ਬਾਈ ਨੁਕਰਾ ਵੀ ਕਰਾਂਗੇ ਆਪਾਂ ਹਾਂਜੀ ਬਾਈ, ਦੋ ਤਿੰਨ ਘੋੜੀਆਂ ਨੁਕਰੀਆਂ ਵੱਡੀਆਂ ਨਾ, ਚੰਗੀਆਂ ਘੋੜੀਆਂ ਲਿਆਵਾਂਗੇ ਬਾਈ ਆਪਾਂ।
ਨੁਕਰਾ। ਸਹੀ ਹੈ ਜੀ, ਸਹੀ ਹੈ। ਤੇ ਸਰਪੰਚ ਸਾਹਿਬ ਫਿਰ ਇੱਕ ਵਾਰੀ ਨਾ ਤੁਸੀਂ ਜਿੰਨੇ ਆਪਣੇ ਬਾਈ ਖੜੇ ਆ, ਇਹਨਾਂ ਨੂੰ ਵੀ ਨਾ ਕੋਈ ਦਰਸ਼ਕਾਂ ਨੂੰ ਬਈ ਰੂਬਰੂ ਕਰਵਾ ਦਿਓ ਵੀ ਹਨਾ, ਸੱਜਣ ਕਿੱਥੋਂ ਕਿੱਥੋਂ ਆਏ ਵੀ ਆ।
ਹਾਂਜੀ ਬਾਈ, ਜ਼ਰੂਰ ਕਰਾ।
ਇਹ ਵੀ ਜ਼ਰੂਰੀ ਆ ਹਨਾ, ਆਪਣਾ ਇੰਨਾ ਜਿਹੜਾ ਪ੍ਰੇਮ ਦੱਸਣਾ ਵੀ ਚਾਹੀਦਾ।
ਨਹੀਂ ਬਈ ਕਰਾਉਣੇ ਆ ਬਾਈ। ਆਹ ਸਰਪੰਚ ਆਪਣਾ ਬਲਕਰਨ।
ਜੀ ਜੀ, ਸਤਿ ਸ੍ਰੀ ਅਕਾਲ ਬਾਈ।
ਹਾਂਜੀ ਬਾਈ, ਇਹ ਸਰਪੰਚ ਆਪਣਾ ਦੂਜੇ ਪਿੰਡ ਵਾਲਾ ਸਰਪੰਚ ਆ ਬਲਕਰਨ।
ਠੀਕ ਹੈ ਜੀ।
ਇਹ ਬਾਈ ਮੁੰਡਾ ਆਪਣਾ ਮੈਂਬਰ ਆ ਗੁਰਸੇਵਕ ਸਿੰਘ।
ਠੀਕ ਹੈ ਜੀ, ਠੀਕ ਆ।
ਇਹ ਬਾਈ ਆਪਣਾ ਭਾਣਜਾ ਆ ਗਿਆ। ਇਹ ਬਾਈ ਆਪਣਾ ਹਰਫੂਲ ਸਿੰਘ ਆ ਗਿਆ ਜੌਨ ਸਾਈਡ।
ਜੀ ਜੀ ਜੀ।
ਇਹ ਮੁੰਡਾ ਜੀਤ ਆ ਬਾਈ, ਇਹ ਘੋੜਿਆਂ 'ਚ ਬਹੁਤ ਸਾਂਭ ਸੰਭਾਈ ਕਰਦੇ ਸਾਰੇ ਮੁੰਡੇ।
ਜੀ।
ਉਹ ਮੁੰਡਾ ਬਾਈ ਮਨਪ੍ਰੀਤ ਹੈ, ਉਹਨੂੰ ਸਾਧ ਕਹਿੰਦੇ ਆ।
ਅੱਛਾ ਜੀ।
ਹਾਂ, ਉਹ ਬਾਈ ਸਾਰੇ ਘੋੜੇ ਘੋੜੇ ਉਹ ਸਾਂਭ ਰਿਹਾ।
ਬਾਕੀ ਸਾਧਾਂ ਵਰਗਾ।
ਆਹ ਮੁੰਡਾ ਬਾਈ, ਹਾਂਜੀ ਹਾਂਜੀ ਹਾਂਜੀ। ਆਹ ਮੁੰਡਾ ਬਾਈ ਜਗਮੀਤ ਹੈ।
ਜਗਮੀਤ।
ਇਹ ਵੀ ਘੋੜਿਆਂ 'ਚ ਆਪਣੇ ਨਾਲ ਸਾਰੇ ਹੱਥ ਉਡਾ ਰਿਹਾ। ਇਹ ਮੁੰਡਾ ਰਣਜੀਤ ਹੈ ਬਾਈ, ਇਹ ਵੀ ਆਪਣਾ ਭਰਾ ਹੈਗਾ ਪਿੰਡੋਂ ਹੀ ਆਪਣੇ। ਇਹ ਮੇਰੀ ਮਾਸੀ ਦਾ ਮੁੰਡਾ ਹੈਗਾ ਦੇਸੂ ਤੋਂ। ਉਹ ਮੁੰਡਾ ਚਰਨ ਹੈ ਬਾਈ।
ਜੀ।
ਉਹ ਮੁੰਡਾ ਬਾਈ ਗੋਰਾ ਹੈ।
ਜੀ ਜੀ।
ਉਹ ਬਾਈ ਮੁੰਡੇ ਹਰਮਨ ਖੜਾ ਮਗਰ।
ਹਾਂਜੀ ਹਾਂਜੀ।
ਇਹ ਬਾਈ ਆਪਣੇ ਘਰਾਂ ਚੋਂ ਮੁੰਡੇ ਉਹ ਤਿੰਨੇ ਖੜੇ ਜਿਹੜੇ। ਆਹ ਮੇਰੇ ਮਾਸਾ ਵਾਲੇ ਖੜੇ ਆ ਬਾਈ।
ਠੀਕ ਹੈ ਜੀ।
ਆਹ ਮੁੰਡਾ ਮਰੀਕ ਗਿੱਲ ਹੈ। ਆਹ ਬਾਈ ਮੁੰਡਾ ਮੰਦਰ ਹੈ, ਇਹ ਵੀ ਘੋੜੇ ਸਾਂਭਦਾ ਆਪਣਾ। ਉਹ ਮੁੰਡਾ ਬਾਈ ਸ਼ਵੀ ਅਸ਼ਵਿੰਦਰ।
ਹਾਂਜੀ।
ਉਹ ਬਾਈ ਮੁੰਡਾ ਗੁਰੀ ਹੈ।
ਜੀ।
ਉਹ ਬਾਈ ਮੁੰਡਾ ਮੇਰੀ ਮਾਸੀ ਦਾ ਹੈ।
ਮਾਸੀ ਦਾ ਮੁੰਡਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਯਾਨੀ ਕਿ ਬੜਾ ਪ੍ਰੇਮ ਹੈ ਹਨਾ, ਯਾਨੀ ਕਿ ਦੂਰੋਂ ਦੂਰੋਂ।
ਲੋਕਾਂ ਦਾ।
ਇਹ ਸੱਜਣੋ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਬਈ ਹੁਣ ਤੁਸੀਂ ਕਹੋਗੇ ਵੀ ਕਿਤੇ ਘੋੜਿਆਂ ਵਾਲੇ ਜਾਣ ਕੇ ਬੰਦੇ ਇਕੱਠੇ ਕਰ ਲੈਂਦੇ ਆ, ਇਹ ਬਈ ਜਾਣ ਕੇ ਨਹੀਂ ਕਰਦੇ ਹੁੰਦੇ ਇਕੱਠੇ।
ਨਹੀਂ ਨਹੀਂ ਬਾਈ, ਇਹ ਤਾਂ ਲੋਕਾਂ ਦਾ ਵੀ ਬਾਈ ਨਹੀਂ ਤਾਂ।
ਇਹ ਅਸਲ ਦੇ ਵਿੱਚ ਨਾ ਇਹ ਜਿਨ੍ਹਾਂ ਨੂੰ ਨਾ ਪ੍ਰੇਮ ਹੁੰਦਾ, ਆਪਾਂ ਬਈ ਜਦੋਂ ਨਾ ਇਹ ਕੰਮ ਦੇ ਵਿੱਚ ਆਪਾਂ ਵੜਦੇ ਆ ਨਾ, ਅਸਲ 'ਚ ਪਤਾ ਹੀ ਉਦੋਂ ਲੱਗਦਾ ਹਨਾ।
ਹਾਂਜੀ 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 ਬਾਈ, ਹਾਂਜੀ ਹਾਂਜੀ, ਪਤਾ ਹੀ ਉਦੋਂ ਲੱਗਦਾ ਬਾਈ, ਸਹੀ ਗੱਲ ਹੈ।
ਆਮ ਬੰਦਾ ਵੀਡੀਓ ਦੇਖੂ, ਯਾਰ ਇਹ ਤਾਂ ਉਹੀ ਬੰਦੇ ਇਕੱਠੇ ਕਰ ਲੈਂਦੇ ਆ, ਟੌਰ ਵਧਾਉਣ ਦੇ ਮਾਰੇ ਯਾਰ ਹਨਾ।
ਉਹੀ ਹਾਂ, ਬੰਦੇ ਇਕੱਠੇ ਕਰ ਲੈਂਦੇ ਆ। ਹਾਂ ਹਾਂ
ਇਦਾਂ ਨਹੀਂ ਸੱਜਣੋ ਕੋਈ ਗੱਲ ਹੁੰਦੀ ਜਦੋਂ ਆਪਾਂ ਕੰਮ ਦੇ ਵਿੱਚ ਪੈਂਦੇ
ਬਾਈ ਯਾਰ, ਬੰਦੇ ਨਾ ਜਿਹੜੇ ਬੰਦੇ ਆਉਂਦੇ ਆ, ਇਹ ਭਾਗਾਂ ਵਾਲੇ ਘਰੇ ਆਉਂਦੇ ਆ ਤੇ ਕਰਮ ਵਾਲੇ ਬੰਦੇ ਆਉਂਦੇ ਜਿਹਦੇ ਘਰੇ ਬੰਦੇ ਆਉਂਦੇ ਆ, ਹੈਨਾ।
ਜੀ। ਮੈਂ ਬਹੁਤ ਬੰਦੇ ਬਾਈ ਵੇਖੇ ਹਨਾ।
ਹਾਂ, ਇਹ ਕਰਮ ਵਾਲੇ ਘਰੇ ਬੰਦੇ ਆਉਂਦੇ ਆ, ਇੰਨੇ ਬੰਦੇ ਦਾ ਸੱਦੇ ਤੋਂ ਨਹੀਂ ਬਾਈ ਆਉਂਦਾ ਕੋਈ, ਕਿਹਦੇ ਕੋਲ ਟਾਈਮ ਇੰਨਾ ਯਾਰ, ਹੈਂ।
ਨਹੀਂ ਆਉਂਦੇ ਜੀ, ਨਹੀਂ ਆਉਂਦੇ, ਬਿਲਕੁਲ ਨਹੀਂ ਆਉਂਦੇ। ਇਹ ਬਾਈ ਮੈਂ ਕਈ ਘੋੜਿਆਂ ਦੇ ਵੇਖੀ ਵੀ ਆ, ਕੰਘਾਂ ਦੇ ਕੋਈ ਨਹੀਂ ਆਉਂਦੇ ਇੰਨੇ ਬੰਦੇ, ਪਰ ਇਹਨਾਂ ਕੰਘਾਂ ਨੂੰ ਨਾ ਮੁਹੱਬਤ ਹੁੰਦੀ ਆ ਕੰਘਾਂ ਦੀ ਵੀ ਘੋੜਿਆਂ ਦੇ ਨਾਲ ਨਾਲ ਆਪਦੇ ਸੱਜਣਾ ਮਿੱਤਰਾਂ ਦੇ ਨਾਲ ਬਈ ਮੁਹੱਬਤ ਬਣਾ ਕੇ ਰੱਖਦੇ ਆ ਹਨਾ।
ਕੱਲਾ ਕੱਲਾ ਕਹਿਰਾ ਬੰਦਾ ਅਗਲਾ ਟਾਈਮ। ਹਾਂਜੀ ਹਾਂਜੀ ਬਾਈ, ਹਾਂਜੀ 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 ਬਾਈ, ਹਾਂਜੀ ਹਾਂਜੀ।
ਤੇ ਸੱਜਣੋ ਐਂ ਨਾ ਇਕੱਠੇ ਹੋ ਜਾਂਦੇ ਆ ਦੋਸਤ ਮਿੱਤਰ, ਇਹ ਵੀ ਐਂ ਨਹੀਂ ਕਹਿ ਸਕਦੇ ਆਪਾਂ ਵੀ ਹਨਾ, ਜਿਵੇਂ ਕਹਿੰਦੇ ਵੀ ਘੋੜਿਆਂ ਵਾਲੇ, ਹਾਂ
ਸੱਦੇ ਤੋਂ ਬਾਈ ਕੋਈ ਨਹੀਂ ਆਉਂਦਾ, ਇਹਦਾ ਬਾਈ ਕਰਮਾਂ ਭਾਗਾਂ ਵਾਲਾ ਘਰ ਆਉਂਦਾ ਜਿੱਥੇ ਬਾਈ ਬੰਦੇ ਦਾ ਆਉਣਾ ਹੁੰਦਾ ਹਨਾ।
ਹਾਂ, ਬੰਦੇ ਦਾ ਆਉਣਾ ਜਾਣਾ ਹੁੰਦਾ ਬਿਲਕੁਲ ਬਾਈ।
ਹਾਂ, ਬੰਦੇ ਦਾ ਆਉਣਾ ਜਾਣਾ ਬਾਈ, ਜਿੱਥੇ ਘੋੜੇ ਖੜੇ ਆ ਉਹਦਾ ਬਾਕੀ ਭਾਗਾਂ ਵਾਲਾ ਹੈਗਾ ਬਾਈ।
ਵੈਸੇ ਵੀ ਬਾਈ ਅੱਜ ਕੱਲ੍ਹ ਹਨਾ ਮੋਹ ਪ੍ਰੇਮ ਵੀ ਘਟ ਚੁੱਕਿਆ ਲੋਕਾਂ ਦੇ।
ਸਾਡੇ ਗੁਰੂਆਂ ਦੀ ਬਾਈ ਮੋਹ ਪ੍ਰੇਮ ਤਾਂ ਬਸ ਤੁਹਾਨੂੰ ਪਤਾ ਹੀ ਆ, ਹਾਲਾਤ ਹੀ ਬਾਹਲੇ ਹਾਲਾਤ ਗਲਤ ਹੋ ਗਏ ਯਾਰ, ਬਹੁਤ ਜ਼ਿਆਦਾ ਹਾਲਾਤ ਨਾ।
ਜੀ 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 ਜੀ।
ਮਤਲਬ 2017 15 ਦੇ ਵਿੱਚ ਤਾਂ ਨਸ਼ੇ ਬਹੁਤ ਘੱਟ ਸੀਗਾ, ਚਲੋ ਨਾ 17 ਵਿੱਚ ਵੀ ਚਲੋ ਥੋੜ੍ਹਾ ਘੱਟ ਸੀਗਾ।
ਹੂੰ
ਹੁਣ ਤਾਂ ਯਾਰ ਇੰਨਾ ਕੰਮ ਵੱਧ ਗਿਆ ਵੀ ਯਾਰ ਹਰੇਕ ਬੰਦਾ ਹੀ ਆ ਬਸ ਵੀ ਬਸ ਮਾਰਨ ਨੂੰ ਫਿਰਦਾ ਇੱਕ ਦੂਜੇ ਨੂੰ ਯਾਰ।
ਹੂੰ
ਪਤਾ ਨਹੀਂ ਸਾਲੇ ਕਿਹੋ ਜਿਹੇ ਹਾਲਾਤ ਹੋਏ, ਕੀ ਸਾਡਾ ਸਿਸਟਮ ਹੋਇਆ, ਕੀ ਸਾਡੇ ਸਿਸਟਮ 'ਚ ਖਰਾਬੀਆਂ ਰਹੀਆਂ, ਕੋਈ ਸਮਝੋ ਬਾਹਰ ਆ ਗੱਲ ਯਾਰ ਬਾਈ।
ਜੀ।
ਇਹ
ਆਪਣੇ ਨਾ ਲੋਕੀ ਬਾਈ ਜਾਨਵਰਾਂ ਨਾਲੋਂ ਵੀ ਵਿਛੜ ਰਹੇ ਆ, ਜਿਵੇਂ ਨਾ ਕਹਿ ਦਈਏ ਵੀ ਹਨਾ ਵੀ ਸਾਨੂੰ ਫੋਟੋਆਂ ਖਿਚਾਉਣ ਜੋਗੀ ਆ ਕਈ ਤਾਂ ਨਾ ਬੰਦਿਆਂ ਦੇ ਰੱਖੇ ਵੀ ਜਾਨਵਰ ਬਈ ਉਹੀ ਬੰਦੇ।
ਬਸ ਟੁੱਟ ਗਏ ਬਾਈ ਲੋਕ ਬਾਈ ਯਾਰ। ਮਤਲਬ ਹਾਲਾਤ ਇੰਨੇ ਕੁ ਲੋਕਾਂ ਦੇ ਮਾੜੇ ਹੋਏ ਖੜੇ ਆ ਨਾ ਵੀ ਲੋਕਾਂ ਨੂੰ ਯਾਰ ਆਵਦੇ ਮਾਂ ਪਿਓ ਨਾਲ ਪਿਆਰ ਵੀ ਨਹੀਂ ਰਿਹਾ ਯਾਰ, ਜਾਨਵਰਾਂ ਨਾਲ ਤਾਂ ਕੀ ਰਹਿਣਾ।
ਇੱਕ ਨਾ ਸਰਪੰਚ ਸਾਹਿਬ ਤੁਸੀਂ ਨਾ ਮੈਨੂੰ ਐਂ ਦੱਸੋ ਵੀ ਕਈ ਲੋਕਾਂ ਦਾ ਪਤਾ ਕੰਮ ਕੀ ਹੁੰਦਾ ਘਰਾਂ ਦੇ ਵਿੱਚ, ਮੈਂ ਨਾ ਕੰਘਾਂ ਦੇ ਦੇਖੀ ਇਹ ਗੱਲ, ਮੈਂ ਨਾ ਅੱਗੇ ਗੱਲਬਾਤ ਕਰਦੇ ਆਉਂਦੇ ਸੀ ਅਸੀਂ ਰਾਹ ਦੇ ਵਿੱਚ, ਕਈ ਬੰਦੇ ਕੀ ਕਰਦੇ ਆ ਬਈ ਜਾਨਵਰ ਰੱਖ ਲੈਂਦੇ ਆ, ਉਹਦਾ ਜਿਵੇਂ ਕਹਿ ਦਈਏ ਵੀ ਮਾਂ ਪਿਓ ਦੇ ਵੀ ਮੁੰਡੇ ਨੇ ਲੜ ਕੇ ਰੱਖ ਲਿਆ, ਮੁੜ ਕੇ ਬੰਦਾ ਉੱਠ ਜਾਂਦਾ ਬਾਹਰ, ਮੁੜ ਕੇ ਨਾ ਬਾਈ ਉਹ ਜਾਨਵਰ ਨੂੰ ਨਾ ਇੱਕ ਕਹਿ ਦਈਏ ਵੀ ਜੇਲ੍ਹ ਹੋ ਜਾਂਦੀ ਆ ਬਈ ਮਾਂ ਪਿਓ ਨਾ ਸਾਂਭਦਾ ਨੀਗਾ ਹਨਾ, ਕੰਘਾਂ ਦੇ ਤਾਂ ਬਾਈ ਗਾਰੇ ਦੇ ਵਿੱਚ ਖੜੇ ਰਹਿੰਦੇ ਆ ਕੋਈ ਐਂ ਯਾਰ।
ਹਾਂਜੀ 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 ਬਾਈ, ਕਮਰੇ 'ਚ ਆ ਨੀਰਾ ਚਾਰਾ ਨਹੀਂ। ਹਾਂਜੀ ਬਾਈ, ਹਾਂਜੀ ਹਾਂਜੀ
ਇਹ ਮੈਨੂੰ ਨਾ ਬੜੀ ਸੋਹਣੀ ਨਹੀਂ ਗੱਲ ਲੱਗੀ, ਚੰਗੀ ਨਹੀਂ ਲੱਗੀ ਯਾਰ ਹਨਾ ਕਈ ਬੰਦਿਆਂ ਦਾ।
ਬਾਈ ਯਾਰ, ਨਾ ਹੀ ਤਾਂ ਕਿਸੇ ਨੂੰ ਲੜਨ ਦੀ ਲੋੜ ਹੈ ਯਾਰ ਹਨਾ, ਨਾ ਹੀ ਕਿਸੇ ਨੂੰ ਗੁੱਸਾ ਕਰਨ ਦੀ ਲੋੜ ਹੈ।
ਜੀ।
ਜੇ ਕਿਸੇ ਜਵਾਕ ਬਾਈ ਰੱਖਣਾ ਚਾਹੁੰਦਾ ਨਾ ਘੋੜੀ ਜਾਨਵਰ ਜਾਂ ਕੁਛ ਵੀ ਜਾਂ ਕੋਈ ਬਛੇਰਾ ਰੱਖਣਾ ਚਾਹੁੰਦਾ ਬਾਈ, ਉਹਨੂੰ ਲੈ ਕੇ ਦਿਓ ਯਾਰ।
ਹੂੰ ਹੂੰ
ਜੇ ਤੁਸੀਂ ਨਾ ਲੈ ਕੇ ਦਿਓਗੇ ਨਾ, ਉਹਨੇ ਕਿਸੇ ਪਾਸੇ ਗਲਤ ਤੁਰ ਜਾਣਾ। ਜੇ ਤੁਹਾਡਾ ਉਹਦੇ ਨਾਲ ਬੱਚੇ ਤੁਹਾਡਾ ਜਾਨਵਰ ਨਾਲ ਪਿਆਰ ਹੋਊਗਾ ਨਾ, ਤੇ ਯਾਰ ਘੱਟੋ ਘੱਟ ਨਸ਼ੇ ਤੋਂ ਬਚ ਰਹੂਗਾ ਯਾਰ ਉਹ।
ਬਈ ਅਸਲ ਦੇ ਵਿੱਚ ਨਾ
ਤੁਹਾਡੇ ਘਰੋਂ ਕੀ ਕਿੰਨਾ ਖਾ ਜੂਗਾ ਯਾਰ ਬਾਈ, 4-4 ਹਜ਼ਾਰ ਰੁਪਏ ਲੋਕ ਕੁੱਤੇ ਰੱਖੀ ਬੈਠੇ ਯਾਰ, 5-5 6-6 ਹਜ਼ਾਰ ਕੁੱਤਿਆਂ ਦੀ ਫੀਡ ਆਉਂਦੀ ਹੈ ਯਾਰ, 2200 ਦਾ ਗੱਟਾ ਕੁੱਤਿਆਂ ਦੀ ਫੀਡ ਦਾ, 2-3 ਗੱਟੇ ਦਾ ਕੁੱਤਾ ਫੀਡ ਖਾ ਜਾਂਦਾ ਯਾਰ, ਦੁੱਧ ਪੀਂਦਾ, ਲੱਸੀ ਪੀਂਦਾ, ਰੋਟੀਆਂ ਖਾਂਦਾ ਯਾਰ।
ਜੀ। ਹਾਂਜੀ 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 ਜੀ, ਬਿਲਕੁਲ ਜੀ।
ਤੇ ਇਹਦਾ ਤੂੰ 4000 ਰੁਪਏ ਕਿੱਡੀ ਗੱਲ ਆ ਬਾਈ ਖਰਚੇ ਦੀ ਯਾਰ।
ਮੈਂ ਨਾ ਆਮ ਦੇਖਦਾ ਹੁੰਦਾ ਵੀ ਲੋਕਾਂ ਦੇ ਜਵਾਕ ਰੱਖ ਲੈਂਦੇ ਆ, ਮੁੜ ਕੇ ਮਾਂ ਪਿਓ ਕੋਸੀ ਜਾਂਦੇ ਰਹਿੰਦੇ ਆ, ਜਾਨਵਰ ਨੂੰ ਕੁੱਟਤਾ ਐਂ ਕਰਤਾ ਹਨਾ ਬਈ।
ਨਹੀਂ ਨਹੀਂ ਬਾਈ, ਨਹੀਂ ਨਹੀਂ ਬਾਈ, ਰੱਖਣੇ ਚਾਹੀਦਾ ਜਾਨਵਰ ਹਰੇਕ ਨੂੰ ਘਰੇ ਬਾਈ, ਇਹ ਤਾਂ ਗੁਰੂਆਂ ਦੀ ਸਵਾਰੀ ਹੈ ਹਨਾ।
ਬਈ ਇਹਦੇ ਵਿੱਚ ਇੱਕ ਗੱਲ ਹੋਰ ਆ ਬਈ ਹਨਾ, ਜਿਵੇਂ ਕਹਿੰਦੇ ਕਿ ਘਰਦਿਆਂ ਦਾ ਬਹੁਤ ਵੱਡਾ ਹੱਥ ਹੁੰਦਾ
ਬਹੁਤ ਬਾਈ, ਬਹੁਤ ਬਹੁਤ ਘਰਦਿਆਂ ਦਾ ਬਾਈ ਅੱਜ ਘਰੇ ਹੀ ਕਲੇਸ਼ ਹੋਈ ਗਿਆ ਤੇ ਫਿਰ ਵਾਧੇ ਕਿੱਥੋਂ ਹੋਣਗੇ? ਜੇ ਤੁਸੀਂ ਕੰਮ ਮਤਲਬ ਜਵਾਕ ਕਰ ਰਿਹਾ ਇੱਕ ਸ਼ੌਂਕ ਵਾਸਤੇ ਲੈ ਰਿਹਾ ਯਾਰ, ਉਹ ਕੋਈ ਬੱਚਾ ਲੈ ਰਿਹਾ, ਕੋਈ ਘੋੜੀ ਲੈ ਰਿਹਾ, ਕੋਈ ਘੋੜਾ ਲੈ ਰਿਹਾ ਯਾਰ, ਲੈ ਕੇ ਦੇਣਾ ਚਾਹੀਦਾ ਬਾਈ ਉਹਨੂੰ।
ਜੀ ਜੀ। ਤੇ ਬਈ ਤੁਹਾਡੀ ਫਿਰ ਆਪਣਾ ਪਰਿਵਾਰ ਕਿਵੇਂ
ਆਪਣਾ ਤਾਂ ਬਾਈ ਪਰਿਵਾਰ ਆਪਣਾ ਤਾਂ ਕੋਈ ਮਤਲਬ ਸਾਡੇ ਤਾਂ ਸਾਧਾਂ ਵਰਗਾ ਪਰਿਵਾਰ ਆ ਯਾਰ, ਉਹਨਾਂ ਨੂੰ ਤਾਂ ਕੋਈ ਨਾ ਕਦੇ ਰੋਕਿਆ ਰੋਕਿਆ ਨਹੀਂ ਮੈਨੂੰ ਕਦੇ ਉਹਨਾਂ ਨੇ। ਮੈਂ ਕੁਛ ਕਰੀ ਜਾਵਾਂ, ਕੁਛ ਲਿਆਈ ਜਾਵਾਂ।
ਜੀ ਨਹੀਂ, ਉਹਨਾਂ ਨੂੰ ਪ੍ਰੇਮ ਫਿਰ ਹੈਗਾ?
ਹੈਗਾ ਬਾਈ, ਹੈਗਾ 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 ਬਾਈ। ਭਰਾ ਮੇਰਾ ਭਿੰਦਰ ਉਹ ਸਾਂਭਦਾ ਸਾਰੇ ਘੋੜੇ ਘੋੜੇ ਘਰੇ ਨਾਲ।
ਜੀ।
ਹਾਂ, ਕੋਈ ਚੱਕਰ ਨਹੀਂ ਹੈਗਾ ਬਾਈ, ਕੋਈ ਮਤਲਬ ਈਰਖਾ ਨਹੀਂ ਹੈਗੀ ਉਹਨਾਂ ਨੂੰ। ਕਾਇ ਨਹੀਂ ਹੈਗਾ ਕੋਈ ਬੁੜੀਆਂ ਬੁੜੀਆਂ ਮੱਚੀ ਜਾਣ, ਨਾ ਇਹੋ ਜਿਹੀ ਗੱਲ ਨਹੀਂ।
ਹਾਂ, ਜਿਵੇਂ ਕਹਿੰਦੇ ਨੇ ਨਾ ਘਰ ਦੇ ਵਿੱਚ ਪਰਿਵਾਰ ਨੂੰ ਜਦੋਂ
ਸ਼ੌਂਕ, ਪਰਿਵਾਰ ਨੂੰ ਹੈਗਾ ਬਾਈ ਸ਼ੌਂਕ। ਮੇਰੀ ਦਾਦੀ ਨੂੰ ਪਹਿਲਾਂ ਬਹੁਤ ਸ਼ੌਂਕ, ਮੈਸਾਂ ਦਾ ਸ਼ੌਂਕ ਸੀਗਾ ਹਨਾ ਜਾਨਵਰਾਂ ਦਾ ਸ਼ੌਂਕ ਮੇਰੀ ਦਾਦੀ ਨੂੰ ਹੈਗਾ ਹੈਗਾ।
ਜੀ, ਜੀ। ਮੈਂ ਇੱਕ ਨਾ ਸਰਪੰਚ ਸਾਹਿਬ ਹੋਰ ਗੱਲ ਸੋਚਦਾ ਹੁੰਦਾ ਵੀ ਜਿਹੜੇ ਬੰਦੇ ਦੇ ਘਰੇ ਘੋੜੇ ਰੱਖੇ ਵੀ ਆ, ਮੈਨੂੰ ਐਂ ਲੱਗਦਾ ਵੀ ਦੂਜੇ ਨਾ ਸਾਰੇ ਜਾਨਵਰ ਹੀ ਰੱਖੇ ਹੁੰਦੇ ਉਹਦੇ।
ਹਾਂਜੀ, ਹਾਂਜੀ।
ਜਿਵੇਂ ਕਹਿੰਦੇ ਕਿ ਕੋਈ ਨਿੱਕੇ ਨਿੱਕੇ ਜਾਨਵਰ ਜਿੰਨੇ ਸਾਰੇ ਹਨਾ, ਵੀ ਮੱਝਾਂ ਤਾਂ ਚਲੋ ਆਪਣਾ ਆਮ ਹੀ ਤੁਰਿਆ ਆਉਂਦਾ ਹਨਾ ਵੀ।
ਹਾਂਜੀ ਹਾਂਜੀ।
ਵੀ ਬਾਕੀ ਸਾਰੇ ਹੀ ਰੱਖੇ, ਘੋੜਾ ਐਂਡ ਹੁੰਦਾ।
ਹਾਂਜੀ ਬਾਈ ਹਾਂ।
ਜਿਹਨੇ ਘੋੜਾ ਰੱਖ ਲਿਆ ਉਹਨੇ ਸਭ ਕੁਝ
ਸਾਰਾ ਕੁਝ ਰੱਖ ਲਿਆ ਬਾਈ। ਹਾਂ। ਹਾਂਜੀ ਬਾਈ।
ਇਹ ਮੈਂ ਆਮ ਫਾਰਮਾਂ ਦੇ ਵਿੱਚ ਵੇਖਦਾ।
ਹਾਂਜੀ ਬਾਈ, ਹੁੰਦਾ ਇਹ ਬਾਈ ਸਾਰਾ ਬਸ ਸ਼ੌਂਕ ਨਾਲ ਹੀ ਚੱਲੀ ਜਾਂਦਾ ਨਾ ਬਾਈ ਫਿਰ। ਜਿਵੇਂ ਹੁਣ ਮੱਝਾਂ ਗਾਵਾਂ ਸਾਡੇ ਆਮ ਘਰਾਂ ਦੇ ਵਿੱਚ ਮੱਝਾਂ ਗਾਵਾਂ ਹੁੰਦੀਆਂ ਨਾ, ਨਾਲ ਕੋਈ ਬੱਕਰੀਆਂ ਰੱਖ ਲੈਂਦਾ ਹੈ, ਕੋਈ ਕੁੱਕੜ ਰੱਖ ਲੈਂਦਾ ਹੈ, ਕੋਈ ਕਬੂਤਰ ਰੱਖ ਲੈਂਦਾ ਹੈ। ਹੁਣ ਆਪਣੇ ਕੋਲ ਡੌਗ ਹੈ ਬਾਈ ਬੁਲੀ, ਬਹੁਤ ਵੱਡਾ ਡੌਗ ਹੈਗਾ, 32-33 ਇੰਚ ਦੀ ਹਾਈਟ ਕਰੀ ਖੜਾ ਕੁੱਤਾ ਉਹ ਬਹੁਤ ਵੱਡਾ ਬਾਈ, ਬਹੁਤ ਚੰਗਾ ਕੁੱਤਾ ਉਹ ਵੀ।
ਜੀ। ਜੀ ਜੀ।
ਹਾਂ, ਪੁਰਾਣੀ ਨਾਲ ਬਾਬਰ ਲੈਂਡ ਦਾ ਬਹੁਤ ਚੰਗਾ ਕੁੱਤਾ।
ਤੇ ਸੱਜਣੋ ਇੱਕ ਵਾਰੀ ਫੇਰ ਦੱਸ ਦਿੰਦਾ ਤੁਹਾਨੂੰ, ਸਰਪੰਚ ਸਾਹਿਬ ਦਾ ਪਿੰਡ ਆ ਭਾਗੀ ਵਾਂਦਰਾ, ਪਿੰਡ ਭਾਗੀ ਵਾਂਦਰਾ ਤੇ ਤਹਿਸੀਲ ਤਲਵੰਡੀ ਸਾਬੋ ਆ ਤੇ ਜ਼ਿਲ੍ਹਾ ਲੱਗਦਾ ਦੋਸਤੋ ਬਠਿੰਡਾ। ਤੇ ਬਾਈ ਦੇਖ ਹੀ ਰਹੇ ਹੋ ਖੁੱਲੇ ਸੁਭਾਅ ਦਾ ਬੰਦਾ ਬਾਈ। ਜੇ ਕਿਸੇ ਨੇ ਘੋੜੀ ਮੇਟ ਕਰਵਾਉਣੀ ਹੋਵੇ ਤਾਂ ਤੁਸੀਂ ਦੋਸਤੋ ਬਾਈ ਦੇ ਕੋਲੇ ਆ ਸਕਦੇ ਹੋ, ਜਾਂ ਬਾਈ ਤੋਂ ਫੋਟੋਆਂ ਮੰਗਵਾਉਣੀਆਂ ਹੁਣ ਬਾਈ ਦਾ ਹੇਠਾਂ ਨੰਬਰ ਸਕਰੀਨ ਦੇ ਚੱਲੀ ਜਾਂਦਾ, ਬਾਈ ਨਾਲ ਤੁਸੀਂ ਗੱਲਬਾਤ ਵੀ ਕਰ ਸਕਦੇ ਹੋ। ਜੇ ਕੋਈ ਸਾਡੇ ਤੋਂ ਕੋਈ ਹੋਰ ਜਾਣਕਾਰੀ ਪੁੱਛਣ ਵਾਲੀ ਰਹਿ ਗਈ ਹੋਵੇ ਤਾਂ ਤੁਸੀਂ ਗੱਲਬਾਤ ਕਰ ਸਕਦੇ ਹੋ ਹਨਾ ਬਾਈ ਫੋਨ ਨੰਬਰ ਤੇ, ਕਿਉਂਕਿ ਕੋਈ ਇਹਦੇ ਵਿੱਚ ਕੋਈ ਓਹਲਾ ਨਹੀਂ ਦੋਸਤੋ।
ਹਾਂਜੀ ਬਾਈ, ਜਦੋਂ ਮਰਜ਼ੀ ਖੁੱਲੇ ਦਰਵਾਜ਼ੇ ਆ
ਬਾਈ ਖੁੱਲੇ ਸੁਭਾਅ ਦਾ ਬੰਦਾ, ਕੋਈ ਐਂ ਨਹੀਂ ਵੀ ਬਾਈ ਕੋਈ ਹੋਊਗਾ ਵੀ ਗੱਲਬਾਤ ਨਹੀਂ ਸੁਣਨੀ ਸਾਡੀ। ਤੁਸੀਂ ਇੱਕ ਵਾਰੀ ਬਾਈ ਨਾਲ ਨਾ ਗੱਲਬਾਤ ਜ਼ਰੂਰ ਕਰਕੇ ਦੇਖਿਓ। ਘੋੜੀ ਮੇਟ ਕਰਵਾਉਣੀ ਇੱਕ ਅਲੱਗ ਗੱਲ ਆ ਬਾਈ ਹਨਾ।
ਹਾਂਜੀ ਬਾਈ ਹਾਂ।
ਬਈ ਇੱਕ ਵਾਰੀ ਤੁਸੀਂ ਆਵੋ, ਜਾਨਵਰ ਦੇਖ ਕੇ ਜਾਓ, ਤੇ ਬਾਈ ਦਾ ਪ੍ਰੇਮ ਦੇਖ ਕੇ ਜਾਓ।
ਆਪਣਾ ਭਰਾਪਾ ਬਾਈ ਉਹ। ਹਾਂ ਬਾਈ ਜੀ ਆਇਆਂ ਨੂੰ ਜਦੋਂ ਮਰਜ਼ੀ।
ਤੇ ਬਾਈ ਨੇ ਜਿਵੇਂ ਸਾਡੀ ਸੇਵਾ ਕਰੀ ਹੈ ਨਾ, ਤੇ ਉਵੇਂ ਹੀ ਦੋਸਤੋ ਤੁਹਾਡੀ ਵੀ ਸੇਵਾ ਕਰਨਗੇ ਵੀ ਬਾਈ ਖੁੱਲੇ ਸੁਭਾਅ ਦਾ ਬੰਦਾ ਹਨਾ, ਐਂ ਨਹੀਂ ਬਈ ਤੁਹਾਨੂੰ ਚਾਹ ਪੀਤੇ ਤੋਂ ਬਿਨਾਂ ਮੋੜਨ ਦੇ ਦੇਣਗੇ, ਬਈ ਮੁੜ ਜਾਣਗੇ ਨਾ, ਤੁਸੀਂ ਤੁਹਾਡਾ ਪ੍ਰੇਮ ਬਹੁਤ ਕਰਨਗੇ ਬਾਈ, ਖੁੱਲੇ ਸੁਭਾਅ ਦੇ ਬੰਦਾ।
ਬਾਈ, ਕੋਈ ਗੱਲ ਕੋਈ ਗੱਲ ਬਾਈ ਜਿੱਥੇ ਬੰਦੇ
ਤੁਸੀਂ ਆਇਓ ਪਿੰਡ ਦੇ ਵਿੱਚ, ਕਿਸੇ ਨੂੰ ਵੀ ਪੁੱਛ ਲਿਓ ਸਰਪੰਚ ਰਾਜੂ ਦੇ ਘਰੇ ਜਾਣਾ ਤੇ ਤੁਹਾਨੂੰ ਘਰ ਤੱਕ ਛੱਡ ਕੇ ਜਾਣਗੇ ਲੋਕੀ, ਯਾਨੀ ਕਿ ਸਰਪੰਚ ਸਾਹਿਬ ਦਾ ਇੰਨਾ ਇੱਥੇ ਨਗਰ ਦੇ ਵਿੱਚ ਪ੍ਰੇਮ ਆ। ਤੇ ਦੋਸਤੋ ਅਸੀਂ ਹੁਣ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤੇ ਸਾਰੇ ਸੱਜਣਾ ਮਿੱਤਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬਾਈ ਜੀ ਤੁਹਾਡਾ ਸਾਰਿਆਂ ਦਾ, ਤੁਸੀਂ ਸਾਡੇ ਚੈਨਲ ਤੇ ਰੂਬਰੂ ਹੋਏ ਹੋ, ਅੱਜ ਸਾਨੂੰ ਤੁਸੀਂ ਮੌਕਾ ਦਿੱਤਾ ਆਪਦੇ ਪਿੰਡ ਚ ਆਉਣ ਦਾ ਸਰਪੰਚ ਸਾਹਿਬ, ਕਿਉਂਕਿ ਤੁਹਾਡੇ ਵਰਗੇ ਬੰਦੇ ਨਹੀਂ ਮਿਲਦੇ
ਧੰਨਵਾਦ, ਸਮਾਂ ਕੱਢ ਕੇ ਇੱਥੇ ਪਹੁੰਚੇ ਹੋ, ਤੁਹਾਡਾ ਬਹੁਤ ਧੰਨਵਾਦ, ਸਮਾਂ ਕੱਢ ਕੇ ਇੱਥੇ ਪਹੁੰਚੇ ਹੋ ਹਨਾ ਬਾਈ
ਜੀ। ਤੇ ਸਰਪੰਚ ਸਾਹਿਬ ਨੇ ਸੱਜਣੋ ਇੱਕ ਗੱਲ ਹੋਰ ਆ ਵੀ ਘੋੜਿਆਂ ਦੇ ਨਾਲ ਨਾਲ ਨਾ ਨੇਕ ਕੰਮ ਵੀ ਬੜੇ ਕੀਤੇ ਆ ਪਿੰਡ ਦੇ ਵਿੱਚ। ਉਹ ਤੁਸੀਂ ਆਮ ਹੀ ਪਿੰਡ 'ਚ ਜਦੋਂ ਵੜੋਗੇ ਤੁਹਾਨੂੰ ਦਿਸ ਜੂਗਾ, ਬਹੁਤ ਕੀਤੇ ਆ, ਨੇਕ ਸੁਭਾਅ ਦੇ ਬੰਦੇ ਨੇ। ਤੁਸੀਂ ਇੱਕ ਵਾਰੀ ਬਾਈ ਦੇ ਨਾਲ ਜ਼ਰੂਰ ਗੱਲਬਾਤ ਕਰਿਓ। ਤੇ ਤਦ ਤੱਕ ਲਈ ਧੰਨਵਾਦ, ਰੱਬ ਰਾਖਾ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਧੰਨਵਾਦ।